1913 ਦਾ ਅਖਬਾਰ ਹੈ ਜੀ ਕੇਸਰੇ ਹਿੰਦ, ਜਿਹੜੇ ਕਿ ਅੱਜ ਤੋਂ ਮਤਲਬ 110 ਸਾਲ ਪੁਰਾਣਾ ਅਖਬਾਰ ਹੈ।
ਅੱਛਾ। ਅੱਛਾ।
ਤੇ ਉਹਦੀ ਉਸ ਟਾਈਮ ਕੀਮਤ ਜਿਹੜੀ ਸੀਗੀ ਉਦੋਂ ਸਾਰੀ 10 ਪੈਸੇ ਸੀਗੀ। ਇਹ 15 ਅਗਸਤ 1947 ਦਾ ਟਾਈਮਜ਼ ਆਫ ਇੰਡੀਆ ਅਖਬਾਰ ਹੈ ਜੀ। 15 ਅਗਸਤ 1947, 2 ਆਨਾ ਇਹਦਾ ਕੀਮਤ ਸੀ ਉਸ ਟਾਈਮ ਇਹ ਅਖਬਾਰ। ਇਹ ਇੰਦਰਾ ਗਾਂਧੀ ਦੀ ਹੱਤਿਆ ਹੋਈ ਤਾਂ ਉਸ ਦਿਨ ਦਾ ਅਖਬਾਰ Punjab ਦਾ ਟ੍ਰਿਬਿਊਨ, ਇਹ ਆਪਣੇ Punjab ਚੰਡੀਗੜ੍ਹ ਤੋਂ ਛਪਦਾ ਜਿਹੜਾ, ਤੇ ਇਹ ਵੀ 70 ਪੈਸੇ ਦਾ ਸੀਗਾ ਉਸ ਟਾਈਮ। ਮੇਰੇ ਕੋਲ 150 ਕੰਟਰੀ, 150 ਬੈਂਕ ਦੇ ਚੈੱਕ ਹੈਗੇ, ਵੱਖਰੇ ਵੱਖਰੇ ਚੈੱਕ। ਇਹ ਜਿਹੜੇ ਬੈਂਕ, ਕੁਛ ਬੈਂਕ ਤਾਂ ਇਹਦੇ ਚੋਂ ਕਾਫੀ ਬੰਦ ਹੋ ਚੁੱਕੇ ਨੇ। ਰਾਜਵੀਰ ਜੀ, ਆਉਣ ਵਾਲੇ ਸਮੇਂ 'ਚ ਇਹ ਹੈ ਵੀ ਆਪਾਂ ਨੂੰ ਜਿਹੜੇ ਬੱਚੇ ਪੀੜ੍ਹੀ ਨੂੰ, ਨਵੀਂ ਤੁਹਾਡੇ ਵਾਲੀ ਜਿਹੜੀ ਗਾਹਾਂ ਪੀੜ੍ਹੀ ਆਊਗੀ, ਉਸ ਨੂੰ ਚੈੱਕ ਦੇਖਣ ਨੂੰ ਨਹੀਂ ਮਿਲਣਾ। ਉਹਨੂੰ ਆਪਾਂ ਕਿਹਾ ਕਰਾਂਗੇ ਚੈੱਕ ਹੁੰਦਾ ਸੀ, ਕਿਉਂਕਿ ਸਾਰਾ ਕੁਝ ਡਿਜੀਟਲਾਈਜੇਸ਼ਨ ਹੋ ਰਿਹਾ। ਪ੍ਰਕਾਸ਼ ਸਿੰਘ ਬਾਦਲ ਜੀ ਦੀ ਡੈਥ ਹੋਈ ਆ ਤਾਂ ਉਹਦੇ ਅਖਬਾਰ ਉਸ ਦਿਨ ਦੇ ਮੈਂ ਮਤਲਬ ਕੁਛ ਮੱਧ ਪ੍ਰਦੇਸ਼ 'ਚ, ਉੜੀਸਾ 'ਚ, ਬਾਕੀ ਬਾਕੀ ਸਟੇਟਾਂ 'ਚ ਜਿਹੜੇ ਮੇਰੇ ਦੋ ਮਿੱਤਰ ਨੇ, ਉਹਨਾਂ ਨੂੰ ਉਸ ਦਿਨ ਦੇ ਅਖਬਾਰ ਉਹ ਭੇਜੇ ਨਾ। ਅੱਜ ਹੀ ਮੈਂ ਪੋਸਟ ਕਰਕੇ ਹਟਿਆ।
ਯਾਰੀ ਦੋਸਤੀ ਵੀ ਇਹਨਾਂ ਨਾਲੇ ਪੈ ਗਈ ਇਹੋ ਜਿਹੇ ਬੰਦਿਆਂ ਨਾਲ, ਹਨਾ?
ਹਾਂਜੀ ਹਾਂਜੀ। ਹੁਣ ਹੋਰ ਜੇ ਜਾਂ ਕਹਿੰਦੇ ਵੀ ਆਪਣੀ ਆਦਤ ਹੋਊ, ਹੋਰ ਜੇ ਬੰਦੇ ਮਿਲ ਜਾਣਗੇ ਤਾਂ ਹੋਰ ਜੇ ਆਪਾਂ ਸ਼ੌਂਕ ਨੂੰ ਪੂਰਾ ਗਾਹਾਂ ਵੱਧਦਾ ਜੀ। ਇਹ ਮੈਗਜ਼ੀਨਸ ਆ ਜਿਹੜੇ, ਇਹ ਮੋਸਟਲੀ ਇਹਨਾਂ 'ਚੋਂ ਬੰਦ ਹੋ ਚੁੱਕੇ ਆ ਜੀ।
ਅੱਛਾ, ਪਰ ਸਾਂਭ
ਹਾਂ, ਇਹਨਾਂ ਨੂੰ ਪੋਲੀਥੀਨ ਦੇ ਵਿੱਚ ਤਾਂ ਕਰਕੇ ਰੱਖਿਆ ਤਾਂ ਜੋ ਇਹਨਾਂ ਨੂੰ ਮੋਇਸਚਰ ਨਾ ਆਵੇ ਤੇ ਖਰਾਬ ਨਾ ਹੋਣ, ਇਸ ਕਰਕੇ ਇਹਨਾਂ ਨੂੰ
ਅੱਛਾ, ਮਤਲਬ ਮੈਨੂੰ ਐਂ ਲੱਗਦਾ ਵੀ ਤੁਸੀਂ ਆਪਣਾ ਖਿਆਲ ਘੱਟ ਰੱਖਦੇ ਹੋ, ਇਹਨਾਂ ਦਾ ਜ਼ਿਆਦਾ ਰੱਖਦੇ।
ਮੈਂ ਇਹਨਾਂ ਕਰਕੇ ਮੈਂ ਜਿਉਂਦਾ ਨਹੀਂ। ਇਹ ਮਾਚਸਾਂ ਜੀ ਆਪਣੇ ਇੰਡੀਆ ਦੇ ਵਿੱਚ ਆਪਣੇ ਮਾਰਕੀਟ, ਲੋਕਲ ਮਾਰਕੀਟ 'ਚ ਨਹੀਂ ਆਉਂਦੀ।
ਅੱਛਾ,
ਇਹ ਮਾਰਕੀਟ ਦੇ ਵਿੱਚ ਜਿਹੜੀ ਬਾਹਰਲੀ ਕੰਟਰੀ ਨੂੰ ਆਪਾਂ ਐਕਸਪੋਰਟ ਕਰਦੇ ਹਾਂ, ਐਕਸਪੋਰਟ ਕੁਆਲਿਟੀ ਆ, ਇਹ ਉੱਥੇ ਜਾਂਦੀਆਂ। ਇਹ ਈਰਾਨ ਦੀ ਹੈ ਜੀ, ਈਰਾਨ ਦੀ।
ਇਹ ਈਰਾਨ ਦੀ ਹੈ। ਇਹ ਤੁਹਾਡੇ ਕੋਲ ਕਿਵੇਂ ਆਈ?
ਇਹ ਮੇਰੇ ਦੋਸਤ ਨੇ ਗਿਫਟ ਕੀਤਾ ਜੀ ਮੈਨੂੰ।
ਅੱਛਾ।
ਉਹ ਪੁਰਾਣਾ ਕਲੈਕਟਰ ਹੈ ਮੈਥੋਂ ਵੀ, ਉਹਨੇ ਮੈਨੂੰ ਗਿਫਟ ਦਿੱਤਾ।
ਅੱਛਾ, ਉਹ ਵੀ ਇਹ ਕਲੈਕਟ ਕਰ।
ਹਾਂਜੀ, ਉਹ ਕਲੈਕਟ ਕਰ। ਇਹ ਭਗਵਤ ਗੀਤਾ ਜੀ 727 ਪੇਜ ਦੀ ਹੈ, ਸਭ ਤੋਂ ਛੋਟੀ ਗੀਤਾ ਜਿਹਨੂੰ ਆਪਾਂ ਕਹਿ ਸਕਦੇ ਹਾਂ। ਤੇ ਇਹ ਬਾਈਬਲ ਆ ਜੀ, ਸਭ ਤੋਂ ਛੋਟੀ। ਇਹ ਛੱਲੇ ਰੱਖੇ ਹੋਏ ਆ ਜੀ ਵੱਖਰੇ ਵੱਖਰੇ ਡਿਜ਼ਾਈਨ ਦੇ, ਧਾਰਮਿਕ ਛੱਲੇ ਵੀ ਆ, ਬੱਚਿਆਂ ਵਾਲੇ ਵੀ ਆ
ਕਈ ਬੰਦਿਆਂ ਨੂੰ ਮਿਲਦੇ ਆ, ਉਹ ਕਹਿੰਦੇ ਪਰਿਵਾਰ ਕਈ ਵਾਰ ਪਹਿਲਾਂ ਪਹਿਲਾਂ ਕਹਿੰਦਾ ਹੁੰਦਾ ਵੀ ਕੀ ਕਬਾੜ ਇਕੱਠਾ ਕਰੀ ਜਾਂਦੇ ਹੋ, ਤੁਹਾਡੇ ਹੈ ਹੋਇਆ ਕੁਝ?
ਜੀ। ਹਰ ਪਰਿਵਾਰ ਦੇ ਵਿੱਚ ਇਹੀ ਹੁੰਦਾ ਕਿ ਜਿਹਨੂੰ ਚੀਜ਼ 'ਚ ਸ਼ੌਂਕ ਨਹੀਂ ਤਾਂ ਉਹ ਇਹ ਕਹਿੰਦਾ ਵੀ ਇਹ ਚੀਜ਼ ਉਹਦੇ ਲਈ ਤਾਂ ਇੱਕ ਕਬਾੜ ਆ, ਲੇਕਿਨ ਜਿਹੜੀ ਚੀਜ਼ ਉਹਨੂੰ ਸ਼ੌਂਕ ਆ ਉਹਦੇ ਲਈ ਉਹ ਸ਼ੌਂਕ ਆ।
ਪੁਰਾਣੀਆਂ ਚੀਜ਼ਾਂ ਜੇ ਸਮਝੋ ਅਣਮੁੱਲੀਆਂ ਨੇ, ਜੇ ਨਾ ਸਮਝੋ ਤਾਂ ਉਹਨਾਂ ਦਾ ਕੋਈ ਮੁੱਲ ਨਹੀਂ ਹੁੰਦਾ। ਤਾਂ ਇਹ ਅਖਬਾਰ ਤੁਹਾਨੂੰ ਦਿਖਾਉਣ ਲੱਗੇ ਹਾਂ। ਤਕਰੀਬਨ ਇੱਕ ਸਦੀ ਤੋਂ ਵੀ ਜ਼ਿਆਦਾ ਦੇ ਅਖਬਾਰ ਨੇ ਇਹ, ਤੇ 65 ਭਾਸ਼ਾਵਾਂ ਦੇ ਵਿੱਚ ਅੰਕਲ ਨੇ ਇਹ ਰੱਖੇ ਹੋਏ ਨੇ, ਤੇ ਸੈਂਕੜੇ ਨਹੀਂ, ਹਜ਼ਾਰਾਂ ਨਹੀਂ, ਲੱਖਾਂ ਦੀ ਗਿਣਤੀ ਵਿੱਚ ਹੋਣਗੇ ਮੇਰੇ ਹਿਸਾਬ ਨਾਲ। ਗੱਲਬਾਤ ਕਰਦੇ ਹਾਂ, ਹਰਬੰਸ ਲਾਲ ਗਰਗ ਅੰਕਲ ਸਾਡੇ ਨਾਲ ਨੇ। ਅੰਕਲ ਜੀ, ਸਵਾਗਤ ਹੈ ਜੀ pro punjab tv ਤੇ।
ਨਮਸਕਾਰ ਜੀ, ਮੈਂ pro punjab tv ਦਾ ਤੁਹਾਡੇ ਬਹੁਤ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਮੈਨੂੰ ਇੱਕ ਮੌਕਾ ਦਿੱਤਾ ਕਿ ਮੇਰੀ ਕੁਲੈਕਸ਼ਨ ਹੈ ਜਿਹੜੀ ਦੇਖਣ ਦਾ ਇੱਕ ਲੋਕਾਂ ਨੂੰ ਮੌਕਾ ਮਿਲ ਰਿਹਾ।
ਤੇ ਅੰਕਲ, ਜਿਵੇਂ ਮੈਂ ਸ਼ੁਰੂਆਤ ਕੀਤੀ ਆ, ਕਹਿੰਦੇ ਪੁਰਾਣੀ ਚੀਜ਼ ਜੇ ਸਮਝੋ ਤਾਂ ਅਣਮੁੱਲੀ ਹੈ, ਜੇ ਨਾ ਸਮਝੋ ਤਾਂ ਉਹਦਾ ਕੋਈ ਮੁੱਲ ਹੈ ਹੀ ਨਹੀਂ।
ਜੀ। ਹਾਂਜੀ, ਜੀ।
ਮੰਨ ਲਓ ਕਿਵੇਂ ਇਹ ਸ਼ੁਰੂਆਤ ਕਿੱਥੋਂ ਕੀਤੀ ਤੁਸੀਂ ਨੇ, ਕਿਵੇਂ ਚੇਟਕ ਕਿਵੇਂ ਲੱਗੀ ਵੀ ਮੈਂ ਸ਼ੁਰੂ ਕਰਾਂ ਇਹ ਚੀਜ਼?
ਹਾਂਜੀ, ਇਹ ਆਏ ਆ ਜੀ, ਸਾਡੇ ਪਿਤਾ ਜੀ ਦੀ ਦੁਕਾਨ ਕਰਿਆਨੇ ਦੀ ਸੀ।
ਹਾਂਜੀ।
1975 'ਚ ਜਦੋਂ ਮੈਂ 18 ਕੁ ਸਾਲ ਦਾ ਸੀ ਤਾਂ ਉਸ ਟਾਈਮ ਮੈਂ ਇੱਕ ਦੁਕਾਨ 'ਤੇ ਜਾਂਦਾ ਤਾਂ ਉੱਥੋਂ ਦੇਖਦਾ ਰੱਦੀ ਦੇ ਵਿੱਚ ਜਿਹੜੇ ਅਖਬਾਰ ਆਉਂਦੇ ਆ ਜਾਂ ਕਿਤਾਬਾਂ ਆਉਂਦੀਆਂ, ਉਹਨਾਂ ਨੂੰ ਦੇਖਦੇ ਦੇਖਦੇ ਮੈਨੂੰ ਇੰਨਾ ਸ਼ੌਂਕ ਜਾਗ ਪਿਆ ਕਿ ਅੱਜ ਮੈਂ ਇਹਨਾਂ ਦੇ 3000 ਟਾਈਟਲ ਵੱਖਰੇ ਵੱਖਰੇ ਨਿਊਜ਼ਪੇਪਰ ਦੇ, ਅਤੇ ਜਿਹਦੇ 'ਚ ਕਿ ਘੱਟੋ ਘੱਟ 15 ਤੋਂ ਲੈ ਕੇ 20,000 ਨਿਊਜ਼ਪੇਪਰ ਵੱਖਰਾ ਵੱਖਰਾ ਹੈਗਾ, ਅਤੇ ਨਾਲ ਹੀ ਮੇਰੇ ਕੋਲ ਬਾਹਰਲੇ ਕੰਟਰੀ ਦੇ ਜਿਹੜੇ ਹੈ ਉਹਦੀਆਂ 35 ਭਾਸ਼ਾਵਾਂ ਦੇ, ਟੋਟਲ 65 ਭਾਸ਼ਾ ਦੇ ਮੇਰੇ ਕੋਲ ਇਸ ਵੇਲੇ ਅਖਬਾਰ ਮੌਜੂਦ ਹਨ।
65 ਭਾਸ਼ਾਵਾਂ ਦੇ ਅਖਬਾਰ, 30 ਭਾਸ਼ਾਵਾਂ ਦੇ ਇੱਥੋਂ ਦੀਆਂ ਦੇ, ਹਾਂ,
Punjab ਇੰਡੀਆ ਦੇ, ਅਤੇ ਬਾਕੀ 35 ਭਾਸ਼ਾ ਦੇ ਬਾਹਰਲੇ ਕੰਟਰੀ ਦੂਜੀ ਉਹ ਅਖਬਾਰ।
ਬਾਹਰਲੇ ਅਖਬਾਰ ਕਿਵੇਂ ਮੰਗਾਏ ਫਿਰ ਤੁਸੀਂ?
ਬਾਹਰਲੇ ਜਿਵੇਂ ਯਾਰ ਦੋਸਤ ਜਾਂਦਾ ਜੀ ਕੋਈ, ਜਾਂ ਕੋਈ ਰਿਸ਼ਤੇਦਾਰ ਗਿਆ, ਜਾਂ ਕੋਈ ਆਪਣਾ ਇੱਕ ਦੂਜੇ ਦਾ ਕੋਈ ਬਾਹਰੋਂ ਆਇਆ, ਉਹ ਤੋਂ ਲੈ ਕੇ ਅਖਬਾਰ ਦੀ ਕਲੈਕਸ਼ਨ ਕੀਤੀ ਹੈ ਜੀ।
ਅੱਛਾ, ਠੀਕ ਹੈ।
ਹਾਂ,
ਤਾਂ ਸਾਨੂੰ ਵੀ ਦਿਖਾਓ ਇਹ ਖਜ਼ਾਨਾ ਤੁਹਾਡਾ ਜਿਹੜਾ ਹੈ ਨਾ।
ਇਹ ਮੈਂ ਦੇਖੋ ਜੀ, ਇਹ ਮੈਂ 1913 ਦਾ ਅਖਬਾਰ ਹੈ ਜੀ, ਕੇਸਰੇ ਹਿੰਦ, ਜਿਹੜੇ ਕਿ ਅੱਜ ਤੋਂ ਮਤਲਬ 110 ਸਾਲ ਪੁਰਾਣਾ ਅਖਬਾਰ ਹੈ, ਅਤੇ ਉਹਦੀ ਉਸ ਟਾਈਮ ਕੀਮਤ ਜਿਹੜੀ ਸੀਗੀ ਉਦੋਂ ਸਾਰੀ 10 ਪੈਸੇ ਸੀਗੀ,
ਅੱਛਾ ਅੱਛਾ ਅੱਛਾ, ਉਸ ਸਮੇਂ 10 ਪੈਸੇ ਦਾ ਅਖਬਾਰ ਸੀਗਾ, ਉਰਦੂ ਦੇ ਵਿੱਚ ਛਪਿਆ ਹੋਇਆ ਕੇਸਰੇ।
ਉਰਦੂ ਦੇ ਵਿੱਚ ਛਪਿਆ। ਹਾਂਜੀ, ਅਤੇ ਇਹ ਅਖਬਾਰ ਹੈ ਜੀ, ਇਹ ਕੱਪੜੇ ਦੇ ਅਖਬਾਰ ਆ
ਅੱਛਾ,
ਜਿਹੜਾ ਕੱਪੜੇ 'ਤੇ ਛਪਿਆ ਹੈ, ਦੈਨਿਕ ਭਾਸਕਰ, ਹਾਂ, 2021 ਦਾ।
ਦੈਨਿਕ ਭਾਸਕਰ, ਠੀਕ ਹੈ।
ਅਤੇ
ਅੱਛਾ, ਇਹ ਕੱਪੜੇ ਦਾ ਯਾਨੀ ਕਿ ਪਹਿਲਾ ਹੀ ਅਖਬਾਰ ਛਪਿਆ ਇਹਨਾਂ ਦਾ, ਹੈ ਨਾ?
ਇਹ ਵਰਲਡ ਦਾ ਪਹਿਲਾ ਅਖਬਾਰ ਹੈ ਜਿਹੜਾ ਕੱਪੜੇ ਦੇ ਉੱਤੇ ਪ੍ਰਿੰਟ ਹੋਇਆ।
ਅੱਛਾ, ਕੱਪੜੇ ਕਰਕੇ ਸਾਂਭ।
ਕੱਪੜੇ ਕਰਕੇ ਇਹਨੂੰ ਮਤਲਬ ਸਪੈਸ਼ਲ ਉਹ ਰੱਖਿਆ ਹੈ। ਇਹ ਜਿਹੜਾ ਅਖਬਾਰ ਹੈ 130 ਪੇਜ ਦਾ ਜੀ,
ਅੱਛਾ, ਇਹ 130 ਪੇਜ ਦਾ।
130 ਪੇਜ ਦਾ। ਨਹੀਂ ਤਾਂ ਆਮ ਤੌਰ 'ਤੇ ਪੇਜ ਜਿਹੜੇ ਆ 25 ਤੋਂ ਲੈ ਕੇ 30 ਪੇਜ ਆਉਂਦੇ ਆ ਆਮ ਤੌਰ 'ਤੇ, ਲੇਕਿਨ ਇਹ 130 ਪੇਜ ਦਾ। ਇਹ ਮੁੰਬਈ ਸਮਾਚਾਰ ਜਿਹੜਾ ਨਿਊਜ਼ਪੇਪਰ ਹੈ, ਇਹ 200 ਸਾਲ ਹੋ ਗਏ ਛਪਦੇ ਨੂੰ।
ਅੱਛਾ, ਇਹਨੂੰ 200 ਸਾਲ ਹੋ ਗਏ ਇਸ ਅਖਬਾਰ,
ਪਿਛਲੇ ਸਾਲ 2022 ਦੇ ਵਿੱਚ 200 ਸਾਲ ਹੋ ਗਏ ਸੀ, ਹੁਣ 201 ਹੋ ਗਿਆ ਜਿਹੜਾ ਕਿ ਲਗਾਤਾਰ ਸਭ ਤੋਂ ਇੰਡੀਆ ਦਾ ਸਭ ਤੋਂ ਪੁਰਾਣਾ ਅਖਬਾਰ ਜਿਹੜਾ ਕਿ ਲਗਾਤਾਰ ਛਪ ਰਿਹਾ।
201 ਸਾਲ।
ਕਿਹੜਾ ਅਖਬਾਰ ਹੈ ਇਹ?
ਇਹ ਮੁੰਬਈ ਸਮਾਚਾਰ।
ਮੁੰਬਈ ਸਮਾਚਾਰ।
ਮਰਾਠੀ 'ਚ ਹੈ ਜੀ।
ਠੀਕ ਹੈ ਜੀ, ਇਹ ਮਰਾਠੀ ਦੇ ਵਿੱਚ ਹੈ।
ਹਾਂਜੀ। ਉਸ ਤੋਂ ਬਾਅਦ ਇਹ ਧਰਮਯੁੱਗ ਮੈਗਜ਼ੀਨ ਆਉਂਦੀ ਸੀ ਜੀ, ਇਹ 1992 ਦੇ ਵਿੱਚ ਬੰਦ ਹੋ ਚੁੱਕੀ ਹੈ। ਇਹ 1966 ਦਾ ਅੰਕ ਹੈ, 55 ਪੈਸੇ ਦੀ ਕੀਮਤ ਹੈ ਜੀ।
ਅੱਛਾ, 1966 ਦੀ ਰੱਖੀ ਹੋਈ ਹੈ, ਮਤਲਬ ਸੰਭਾਲ ਕੇ ਇਸ ਤਰ੍ਹਾਂ ਰੱਖੀ ਹੋਈ ਵੀ ਕੱਪੜੇ ਵਾਲਾ ਜਿਹੜਾ ਹੁੰਦਾ ਉਹ ਲਾਇਆ ਹੋਇਆ ਇਹਦੇ ਤੇ, ਹਨਾ, ਪੋਲੀਥੀਨ।
ਹਾਂਜੀ। ਇਹ ਪੋਲੀਥੀਨ ਲਾਇਆ ਜੀ, ਜਿਹਦੇ ਕਰਕੇ ਵੀ ਇਹਨੂੰ ਮਤਲਬ ਦੀਮਕ ਨਾ ਲੱਗੇ ਅਤੇ ਮੋਇਸਚਰ ਨਾ ਆਵੇ, ਨਹੀਂ ਤਾਂ ਅਦਰਵਾਈਜ਼ ਇਹਦਾ ਰੰਗ ਪੀਲਾ ਪੈ ਜਾਏਗਾ ਅਤੇ ਬੋਦਾ ਹੋ ਜਾਏਗਾ ਕਾਗਜ਼।
ਠੀਕ।
ਉਸ ਤੋਂ ਬਾਅਦ ਇਹ 15 ਅਗਸਤ 1947 ਦਾ ਟਾਈਮਜ਼ ਆਫ ਇੰਡੀਆ ਅਖਬਾਰ ਹੈ ਜੀ।
ਅੱਛਾ,
15 ਅਗਸਤ 1947, 2 ਆਨਾ ਇਹਦਾ ਪੈਕ ਕੀਮਤ ਸੀ ਉਸ ਟਾਈਮ ਇਹ ਅਖਬਾਰ।
ਅਗਸਤ। ਇਹ ਅੰਕਲ, ਇਹ ਅਖਬਾਰ ਕਿੱਥੋਂ ਮਿਲਿਆ ਤੁਹਾਨੂੰ 15?
ਇਹ ਮੈਂ 15 ਅਗਸਤ ਦਾ ਕਿਸੇ ਤੋਂ ਪਰਚੇਜ ਕੀਤਾ ਜੀ।
ਅੱਛਾ,
ਹਾਂਜੀ, ਇਹ ਮੈਨੂੰ 500 ਰੁਪਏ ਦਾ ਅਖਬਾਰ ਲਿੱਤਾ ਮੈਂ।
ਇਹ ਕਿੰਨਾ ਸਮਾਂ ਹੋ ਗਿਆ ਇਹਨੂੰ ਤੁਹਾਡੇ ਕੋਲ?
ਮੇਰੇ ਕੋਲ 5-6 ਸਾਲ ਹੋ ਗਏ ਜੀ।
5-6 ਸਾਲ।
ਹਾਂ, ਮੈਂ ਕਿਸੇ ਤੋਂ
ਫਿਰ ਉਸ ਸਮੇਂ 500-600 ਦਾ ਲਿਆ ਸੀ, ਮੈਨੂੰ ਲੱਗਦਾ ਅਣਮੁੱਲਾ ਹੀ ਹੈ ਤਾਂ, ਹੈ ਨਾ?
ਹੁਣ ਤੱਕ ਕੀਮਤ ਹੀ ਵੱਧ। ਹਾਂਜੀ, ਕਿ ਮਿਲਦਾ ਨਹੀਂ ਜੀ ਅਖਬਾਰ।
ਠੀਕ ਹੈ,
ਇਹ ਇੰਦਰਾ ਗਾਂਧੀ ਦੀ ਹੱਤਿਆ ਹੋਈ ਤਾਂ ਉਸ ਦਿਨ ਦਾ ਅਖਬਾਰ ਪੰਜਾਬ ਦਾ ਟ੍ਰਿਬਿਊਨ, ਇਹ ਆਪਣੇ ਪੰਜਾਬ ਚੰਡੀਗੜ੍ਹ ਤੋਂ ਛਪਦਾ ਜਿਹੜਾ, ਅਤੇ ਇਹ ਵੀ 70 ਪੈਸੇ ਦਾ ਸੀਗਾ ਉਸ ਟਾਈਮ 84 ਦੇ ਵਿੱਚ।
ਠੀਕ ਹੈ। ਅੱਛਾ, ਇਹ ਕਿੱਥੋਂ ਮਿਲਿਆ ਤੁਹਾਨੂੰ ਅਖਬਾਰ?
ਇਹ ਮੈਂ ਉਥੋਂ ਪਰਚੇਜ, ਇੱਥੇ ਲੋਕਲੀ ਪਰਚੇਜ ਕੀਤਾ ਸੀ ਉਸ ਟਾਈਮ।
ਉਦੋਂ ਹੀ ਕੀਤਾ ਸੀਗਾ?
ਹਾਂਜੀ, 84 'ਚ ਹੀ ਮੈਂ ਲੈਤਾ ਸੀ ਇਹ।
ਅੱਛਾ, ਉਦੋਂ ਦਾ ਹੀ ਸਾਂਭ ਕੇ ਰੱਖਿਆ ਹੋਇਆ।
ਹਾਂਜੀ, ਉਦੋਂ ਹੀ ਰੱਖਿਆ ਵਾ ਸਾਂਭ ਕੇ। ਇਹ ਦੇਖੋ ਜੀ ਰਿਲਾਇੰਸ ਦਾ, ਇਹ ਜਿਹੜੇ ਦੇਖ ਨਹੀਂ ਸਕਦੇ ਆਪਾਂ ਅੱਖਾਂ ਤੋਂ, ਮਤਲਬ ਮਹਿਸੂਸ, ਉਹਨਾਂ ਲਈ ਹੈ ਇਹ, ਟੱਚ ਕਰਕੇ ਇਹਨੂੰ ਪੜ੍ਹਦੇ ਨੇ।
ਟੱਚ ਕਰ।
ਹਾਂ, ਇਹ ਇੰਡੀਆ ਦਾ ਇੱਕੋ ਇੱਕ ਨਿਊਜ਼ਪੇਪਰ ਹੈ ਜਿਹੜਾ ਕਿ ਆਪਾਂ ਉਹਦੇ ਵਿੱਚ ਦੇਖਦੇ ਹਾਂ। ਇਹ ਮੈਂ ਕੁਛ ਕਾਰਟੂਨ ਕੁਲੈਕਸ਼ਨ ਕਰਦਾ ਜੀ, ਵੱਖਰੇ ਵੱਖਰੇ ਅਖਬਾਰਾਂ 'ਚੋਂ ਆਉਂਦੇ ਆ ਜਿਵੇਂ ਕਾਰਟੂਨ, ਉਹਦੀ ਕੁਲੈਕਸ਼ਨ ਬਣਾਈ ਆ, ਜਿਹਦੇ 'ਚ ਕਿ 1980 ਤੋਂ ਮੇਰੇ ਕੋਲ ਕਾਰਟੂਨ।
ਹਾਂਜੀ
ਇਹ ਜਦੋਂ ਆਪਣੇ ਗਿਆਨੀ ਜੈਲ ਸਿੰਘ ਜੀ ਰਾਸ਼ਟਰਪਤੀ ਬਣੇ ਨੇ ਤਾਂ ਉਹਨਾਂ ਦੇ ਸਾਈਨਾਂ ਵਾਲਾ ਇੱਕ ਰੰਗਾਂ ਨੇ ਬਣਾਇਆ ਸੀ 1987 ਦਾ, ਉਹ ਕਾਰਟੂਨ ਹੈ ਜੀ।
ਹਾਂਜੀ ਹਾਂਜੀ, ਠੀਕ ਹੈ ਜੀ। ਅੱਛਾ, ਇਹ ਸਾਰੀ ਅਖਬਾਰਾਂ ਚੋਂ ਕੱਟ ਕੇ ਰੱਖੇ ਹੋਏ ਨੇ ਤੁਸੀਂ ਨੇ?
ਹਾਂਜੀ, ਇਹ ਗਿਆਨੀ ਜੈਲ ਸਿੰਘ ਜੀ ਜਦੋਂ ਪ੍ਰਾਈਮ ਮਿਨਿਸਟਰ ਰਾਸ਼ਟਰਪਤੀ ਬਣੇ ਨੇ ਉਦੋਂ ਦਾ ਇਹ, ਉਦੋਂ ਉਹਨਾਂ ਦੇ ਵੱਲੋਂ ਲਿਖਿਆ, ਮੈਂ ਦੂਸਰਾ ਪਗੜੀਧਾਰੀ ਰਾਸ਼ਟਰਪਤੀ ਬਣੂੰਗਾ, ਕਿ ਉਸ ਤੋਂ ਪਹਿਲਾਂ ਰਾਧਾ ਕ੍ਰਿਸ਼ਨ ਜੀ ਪਗੜੀ ਬੰਨ੍ਹਦੇ ਸੀਗੇ ਅਤੇ ਬਾਕੀ ਵੱਖਰੇ ਵੱਖਰੇ ਸਮੇਂ ਦੇ ਜਿਹੜੇ।
ਹਾਂਜੀ ਹਾਂਜੀ, ਹਾਂਜੀ ਹਾਂਜੀ, ਕਾਫੀ ਚੀਜ਼ਾਂ ਨੇ ਜਿਹੜੀਆਂ ਪੁਰਾਣੀਆਂ ਤੁਸੀਂ ਰੱਖੀਆਂ ਹੋਈਆਂ ਨੇ ਸਾਂਭ।
ਹਾਂਜੀ, ਇਹਨਾਂ ਨੂੰ ਆਏ ਆ ਜੀ ਸ਼ੌਂਕ ਆ ਇੱਕ, ਜਿਹਦੇ ਕਰਕੇ ਕਿ ਆਪਾਂ ਆਪਣੇ ਆਪ ਨੂੰ ਜਿੰਦਾ ਰੱਖਿਆ ਵਿਆ।
ਠੀਕ ਹੈ।
ਅਤੇ ਇਹ ਮੈਂ ਸਟੈਂਪਸ ਆ ਜੀ, ਜਿਹੜੀ ਪੋਸਟੇਜ ਸਟੈਂਪਸ ਨਿਕਲਦੀਆਂ, ਉਹ ਡਾਕ ਟਿਕਟਾਂ ਜਿਹਨੂੰ ਕਹਿੰਦੇ ਆ, ਇਹ ਬਾਕੀ ਸਾਈਂ ਬਾਬੇ ਦੇ ਨਿਕਲੀ ਸੀਗੀ।
ਡਾਕ ਹੁਸੈਨ ਅਹਿਮਦ ਮਦਨੀ, ਇਹ ਆਪਣੀ ਇੱਥੇ ਹੁੰਦੀ ਹੈ?
ਹਾਂਜੀ ਹਾਂਜੀ, ਇੰਡੀਆ ਦੇ ਆ ਜੀ।
ਠੀਕ ਹੈ ਜੀ,
ਆਹ ਆਪਣੇ ਮੋਤੀ ਲਾਲ ਨਹਿਰੂ 'ਤੇ ਨਿਕਲੀ ਸੀ ਜੀ।
ਠੀਕ ਹੈ ਜੀ।
ਕਵੀ ਪ੍ਰਦੀਪ ਜਿਹੜੇ ਗੀਤਕਾਰ ਸੀਗੇ ਉਹਨਾਂ 'ਤੇ ਨਿਕਲੀ ਹੈ।
ਹੂੰ ਹੂੰ ਹੂੰ।
ਇਹ ਆਪਣੇ ਜੈਨ ਮੁਨੀ ਆ, ਉਹਨਾਂ ਦੀ ਨਿਕਲੀ ਹੈ ਜੀ ਵੱਖਰੇ ਵੱਖਰੇ।
ਠੀਕ ਹੈ ਜੀ।
ਇਹ ਲਾਲਾ ਲਾਜਪਤ ਆਪਣੇ ਜਗਤ ਨੈਣ ਜੀ ਦੇ, Punjab ਕੇਸਰੀ ਦੇ ਫਾਊਂਡਰ ਆ ਜਿਹੜੇ, ਉਹਨਾਂ ਦੀ ਆ।
ਹਾਂਜੀ।
ਅਤੇ ਵੱਖਰੇ ਸਚਿਨ ਤੇਂਦੁਲਕਰ 'ਤੇ ਨਿਕਲੀ ਆ ਜੀ ਟਿਕਟਾਂ
ਹੂੰ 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 ਅੱਛਾ, ਪੁਰਾਣੀਆਂ ਤੋਂ ਪੁਰਾਣੀਆਂ, ਨਵੀਆਂ ਤੋਂ ਨਵੀਆਂ, ਸਾਰੀਆਂ ਸਾਂਭ ਕੇ।
ਨਵੀਆਂ ਸਾਰੀਆਂ। 1900 ਜਦੋਂ ਤੋਂ ਆਪਣੇ ਛਪਣ ਲੱਗੇ ਆ ਜੀ, ਉਦੋਂ ਮੈਂ ਸਾਰੀਆਂ ਕਲੈਕਸ਼ਨ ਕੀਤੀ ਵੀ ਹੈ। ਇਹ ਟਾਈਮਜ਼ ਆਫ ਇੰਡੀਆ ਦੇ 175 ਸਾਲ ਹੋਏ ਸੀ, ਉਹਦੇ ਉੱਤੇ ਟਿਕਟ ਕੱਢੀ ਸੀ ਸਪੈਸ਼ਲ ਅਖਬਾਰ ਦੇ, ਉਹਦੀ ਟਿਕਟ ਦੀ ਸ਼ੀਟ ਹੈ।
ਹਾਂਜੀ, ਠੀਕ ਹੈ ਜੀ। ਹੂੰ ਹੂੰ ਹੂੰ
ਇਹ ਵੱਖਰੇ ਵੱਖਰੇ ਬੇਅੰਤ ਸਿੰਘ ਜੀ ਦੇ ਮੁੱਖ ਮੰਤਰੀ Punjab 'ਤੇ ਟਿਕਟ ਨਿਕਲੀ ਹੈ।
ਬੇਅੰਤ ਸਿੰਘ। ਠੀਕ ਹੈ ਜੀ।
Punjab 'ਤੇ ਸਪੈਸ਼ਲ ਮੈਂ ਕਲੈਕਸ਼ਨ ਕੀਤੀ ਵੀ ਹੈ ਜੀ। ਜੀ ਹਾਂ, ਇਹ ਟਿਕਟਾਂ ਦੇਖੋ ਜਿਹੜੀਆਂ ਪਹਿਲਾਂ ਸਭ ਤੋਂ ਪਹਿਲਾਂ ਟਿਕਟਾਂ ਆਪਣੇ ਸੀ ਇੰਡੀਆ ਦੀਆਂ ਪੋਸਟੇਜ ਵਾਸਤੇ 40 ਪੈਸੇ ਦੀ ਟਿਕਟ।
ਅੱਛਾ ਅੱਛਾ, ਇਹ ਟਿਕਟਾਂ ਦੀ 40 ਪੈਸੇ ਦੀ ਟਿਕਟ।
ਹਾਂਜੀ ਹਾਂਜੀ,
ਮੈਂ ਇੱਕ ਵਾਰ ਜ਼ਰੂਰ ਕਹੂੰਗਾ, ਧਰਮੀਆਂ ਦਿਖਾ ਦਿਓ।
40 ਪੈਸੇ ਦੀ।
40 ਪੈਸੇ ਦੀ ਟਿਕਟ ਜੋ ਪੈਸਿਆਂ ਦੇ ਵਿੱਚ ਹੁੰਦੀ ਹੈ।
ਹਾਂਜੀ, ਇਹ 15 ਪੈਸੇ ਦੀ ਹੈ ਜੀ।
ਅੱਛਾ, ਇਹ 15 ਪੈਸੇ ਦੀ ਹੋ ਗਈ।
ਹਾਂ, ਜਦੋਂ ਕਿ ਇਹ 30 ਪੈਸੇ ਦੀ ਹੈ ਜੀ, ਇਹ 20 ਪੈਸੇ ਦੀ ਆ, ਇਹ 10 ਪੈਸੇ ਦੀ ਆ।
ਇਹ ਇੱਧਰ, ਅੱਛਾ, ਇਹ ਪੈਸਿਆਂ ਦੀਆਂ ਹੀ। ਇਹ 10 ਪੈਸੇ।
ਇਹ ਉਦੋਂ ਬਾਅਦ 4 ਰੁਪਏ ਦੀ ਆ ਗਈ ਜੀ, 5 ਰੁਪਏ ਦੀ ਆ ਗਈ, ਇਹ 10 ਰੁਪਏ ਦੀ ਆ ਗਈ।
ਠੀਕ ਹੈ। ਹੂੰ ਹੂੰ ਹੂੰ
ਇਹ ਆਡੂ ਟਿਕਟਾਂ ਜਿਹੜੀਆਂ ਹੈਗੀਆਂ, ਇਹ 1 ਰੁਪਏ ਦੀ ਆ, ਇਹ 50 ਪੈਸੇ ਦੀ।
ਠੀਕ ਹੈ ਜੀ। ਜਾਣੀ ਕਿ 10 ਪੈਸੇ ਤੋਂ ਸ਼ੁਰੂ ਹੋ ਕੇ ਸਾਰੀਆਂ ਟਿਕਟਾਂ ਤੁਹਾਡੇ।
ਹਾਂਜੀ ਹਾਂਜੀ, ਸਾਰੀਆਂ ਟਿਕਟਾਂ 25 ਪੈਸੇ ਦੀ ਹੈ ਜੀ, ਨਹਿਰੂ ਜੀ 'ਤੇ ਨਿਕਲੀ।
ਹੂੰ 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 ਹੂੰ
ਅਤੇ ਉਸ ਤੋਂ ਇਲਾਵਾ ਮੈਂ ਮੈਚ ਬਾਕਸ ਦਿਖਾਵਾਂਗਾ ਜੀ ਤੁਹਾਨੂੰ।
ਹਾਂਜੀ ਹਾਂਜੀ।
ਦੇਖੋ ਜੀ, ਇੱਕ ਤੀਲੀ ਦੇਖੋ।
ਮਾਚਿਸ। ਹੂੰ। ਇਹ ਅੰਕਲ ਮਾਚਿਸ ਤੁਹਾਡੇ ਕੋਲ ਪਹਿਲੀ ਵਾਰ ਦੇਖੀ ਅਸੀਂ ਨੇ।
ਇਹ ਮਾਚਿਸਾਂ ਜੀ ਆਪਣੇ ਇੰਡੀਆ ਦੇ ਵਿੱਚ ਆਪਣੇ ਮਾਰਕੀਟ, ਲੋਕਲ ਮਾਰਕੀਟ 'ਚ ਨਹੀਂ ਆਉਂਦੀ।
ਅੱਛਾ।
ਇਹ ਮਾਰਕੀਟ ਦੇ ਵਿੱਚ ਜਿਹੜੀ ਬਾਹਰਲੀ ਕੰਟਰੀ ਨੂੰ ਆਪਾਂ ਐਕਸਪੋਰਟ ਕਰਦੇ ਹਾਂ, ਐਕਸਪੋਰਟ ਕੁਆਲਿਟੀ ਆ, ਇਹ ਉੱਥੇ ਜਾਂਦੀਆਂ।
ਅੱਛਾ, ਕਾਫੀ ਵੱਡੀ ਮਾਚਿਸ ਹੈ ਨਾ।
ਇੱਕ ਇਹ ਸਭ ਤੋਂ ਵੱਡੀ ਹੈ ਜੀ, ਇੱਕ ਇਹ ਸਭ ਤੋਂ ਛੋਟੀ ਆ,
ਹੂੰ ਹੂੰ ਹੂੰ।
ਇੱਕ ਇਸ ਤੋਂ ਵੀ ਵੱਡੀ ਹੈ ਜੀ।
ਅੱਛਾ, ਇਹ ਇਸ ਤੋਂ ਵੀ ਵੱਡੀ ਹੈ।
ਜੇ ਆਪਾਂ ਤਿੰਨਾਂ ਦਾ ਮੁਕਾਬਲਾ ਕਰੀਏ ਤਾਂ ਦੇਖੋ
ਹੂੰ। ਅੱਛਾ, ਸਭ ਤੋਂ ਛੋਟੀ ਆ ਤੁਹਾਡੀ। ਇਹ ਸਭ ਤੋਂ ਛੋਟੀ ਕਿੱਥੇ ਵਾਲੀ ਹੈ?
ਕਿ ਇਹ ਈਰਾਨ ਦੀ ਹੈ ਜੀ, ਈਰਾਨ ਦੀ।
ਇਹ ਈਰਾਨ ਦੀ ਹੈ। ਇਹ ਤੁਹਾਡੇ ਕੋਲ ਕਿਵੇਂ ਆਈ?
ਇਹ ਮੇਰੇ ਦੋਸਤ ਨੇ ਗਿਫਟ ਕੀਤਾ ਜੀ ਮੈਨੂੰ।
ਅੱਛਾ।
ਉਹ ਪੁਰਾਣਾ ਕਲੈਕਟਰ ਹੈ ਮੈਥੋਂ ਵੀ, ਉਹਨੇ ਮੈਨੂੰ ਗਿਫਟ ਦਿੱਤਾ।
ਹੂੰ ਹੂੰ। ਅੱਛਾ, ਉਹ ਵੀ ਇਹ ਕਲੈਕਟ ਕਰਦੇ ਸੀ ਕੋਈ ਚੀਜ਼।
ਹਾਂਜੀ, ਉਹ ਕਲੈਕਟ ਕਰਦਾ।
ਇਹ ਫਿਰ ਕਿੱਥੋਂ ਪੈ ਗਈ ਚੇਟਕ? ਅਖਬਾਰ ਤਾਂ ਰੱਖਦੇ ਹੀ ਰੱਖਦੇ ਸੀ, ਇਹ ਮਾਚਸਾਂ ਫਿਰ ਕਿੱਥੋਂ?
ਮਾਚਿਸ ਦੀ ਚਿਟਕਾ ਹੈ ਜੀ, ਸਾਡੇ ਹਿਸਾਰ ਤੋਂ ਇੱਕ ਦੋਸਤ ਨੇ, ਉਹ ਮੈਚ ਬਾਕਸ ਕਰਦੇ ਸੀ।
ਹੂੰ।
ਜਦੋਂ ਫੇਸਬੁੱਕ 'ਤੇ ਫਰੈਂਡਸ਼ਿਪ ਹੋਈ ਤਾਂ ਉਹ ਮੈਚ ਬਾਕਸ ਤੋਂ ਦੇਖਿਆ ਤਾਂ ਮੈਨੂੰ ਵੀ ਇੱਕ ਲੱਗਿਆ ਵੀ ਕਿਉਂ ਨਾ ਮੈਚ ਬਾਕਸ। ਤਾਂ ਅੱਜ ਮੈਂ ਮੈਚ ਬਾਕਸ 2013 'ਚ ਸ਼ੁਰੂ ਕੀਤਾ ਸੀ ਅਤੇ ਅੱਜ ਮੇਰੇ ਕੋਲ ਕਰੀਬ 15,000 ਦੇ match box plus match box ਮੇਰੇ ਕੋਲ ਕਲੈਕਸ਼ਨ ਦੇ ਵਿੱਚ ਹੈਗੇ।
ਅੱਛਾ, 15,000 ਤੋਂ ਜ਼ਿਆਦਾ ਨੇ ਤੁਹਾਡੇ ਕੋਲ।
15,000 ਵੱਖਰੇ ਵੱਖਰੇ ਡਿਜ਼ਾਈਨ ਜੀ।
ਅੱਛਾ, ਇਕੱਲੇ ਇੰਡੀਆ ਦੇ ਨਹੀਂ, ਸਾਰੇ ਮੈਂ ਕਹਿੰਦਾ ਪੂਰੇ ਦੇਸ਼ਾਂ ਦੇ ਹੀ ਹੋਣਗੇ।
ਹਾਂਜੀ, ਬਾਕੀ ਕੰਟਰੀ ਦੇ ਵੀ ਹੈਗੇ ਜੀ।
ਹਾਂ ਹਾਂ।
ਬਾਕੀ ਆਏ, ਬਾਕੀ ਬਾਹਰਲੇ ਕੰਟਰੀ ਦੇ ਥੋੜ੍ਹੇ ਆ, ਕਿਉਂਕਿ ਉਹਦੀ ਲੈਂਗੁਏਜ ਦੀ ਪ੍ਰੋਬਲਮ ਆਉਂਦੀ ਹੈ, ਇਸ ਕਰਕੇ ਘੱਟ ਰੱਖਦੇ ਆ।
ਹਾਂਜੀ।
ਆਪਣੀ ਇੰਡੀਆ ਦੀ ਆਪਾਂ ਲੈਂਗੁਏਜ ਪੜ੍ਹ ਸਕਦੇ ਹਾਂ ਵੀ ਕੀ ਲਿਖਿਆ ਕੀ ਨਹੀਂ, ਅਤੇ ਇਸ ਕਰਕੇ ਉਹਦੇ। ਅਤੇ ਮੇਰੇ ਕੋਲ 5 ਪੈਸੇ ਤੋਂ ਲੈ ਕੇ ਮਾਚਿਸ ਹੁਣ ਤੱਕ ਦੇ 2-2, 3 ਰੁਪਏ, 10 ਰੁਪਏ ਦੀ ਸਾਰੇ ਮਾਚਿਸ ਮੌਜੂਦ ਹਨ।
ਹੂੰ। ਅੱਛਾ।
ਜਦੋਂ 5 ਪੈਸੇ ਤੋਂ ਮਾਚਿਸ ਚੱਲੀ ਸੀ।
ਇੱਕ ਚੀਜ਼ ਤੁਸੀਂ ਹੋਰ ਵੀ ਦੱਸਦੇ, ਤੁਸੀਂ ਕਿਹਾ ਵੀ 1 ਰੁਪਈਏ ਦੀ ਚੀਜ਼ ਨੂੰ ਸੰਭਾਲਣ ਤੇ 4-5 ਰੁਪਈਏ ਲੱਗ ਜਾਂਦੇ ਨੇ।
ਹਾਂਜੀ, ਉਹ ਮਾਚਿਸ ਦੇ ਆਏ ਆ, ਜਿਹੜੀ ਮਾਚਿਸ ਨੂੰ ਆਪਾਂ ਇਹ ਰੱਖਦੇ ਹਾਂ, ਇਸ ਨੂੰ ਸੰਭਾਲਣ ਵਾਸਤੇ ਇਹਦੇ ਉੱਤੇ ਕਵਰ ਚੜਾਉਣਾ ਪੈਂਦਾ ਜੀ। ਇਹਨੂੰ ਫਾਈਲ 'ਚ ਰੱਖਦੇ ਹਾਂ, ਫਾਈਲ ਸ਼ੀਟ ਦੇ ਵਿੱਚ ਰੱਖ ਕੇ ਉਹ ਤੋਂ ਬਾਅਦ ਫਾਈਲ ਲੈਂਦੇ ਹਾਂ। ਉਹਦੇ ਵਿੱਚ ਆਏ ਵੀ ਮਾਚਿਸ ਤਾਂ 1 ਰੁਪਏ ਦੀ ਹੁੰਦੀ ਹੈ, ਲੇਕਿਨ ਉਹਨੂੰ ਰੱਖਣ ਦੇ ਉੱਤੇ ਖਰਚਾ ਵੱਧ ਆ ਜਾਂਦਾ, ਮੇਨਟੇਨੈਂਸ 'ਤੇ ਜ਼ਿਆਦਾ ਖਰਚਾ ਹੁੰਦਾ। ਹਾਂਜੀ
ਤਾਂ ਇਹਦੇ ਨਾਲ ਹੋਰ ਵੀ ਚੀਜ਼ਾਂ ਕਾਫੀ ਤੁਸੀਂ ਰੱਖੀਆਂ ਹੋਈਆਂ ਹਨਾ?
ਹਾਂਜੀ। ਬਾਕੀ ਬੈਂਕ ਦੇ ਚੈੱਕ ਆ ਜੀ, ਮੇਰੇ ਕੋਲ 150 ਕੰਟਰੀ, 150 ਬੈਂਕ ਦੇ ਚੈੱਕ ਹੈਗੇ, ਵੱਖਰੇ ਵੱਖਰੇ ਚੈੱਕ
ਹਾਂ, ਬੈਂਕ ਦੇ ਚੈੱਕ ਤੁਸੀਂ ਪੂਰੇ ਆਪਣੇ ਇੰਡੀਆ ਦੇ ਜਿੰਨੇ ਵੀ ਬੈਂਕ ਨੇ ਸਾਰੇ।
ਇੰਡੀਆ ਦੀ ਰੱਖੇ, ਬਾਹਰਲੇ ਨਹੀਂ ਰੱਖੇ ਗਏ।
ਠੀਕ
ਇਹ ਜਿਹੜੇ ਬੈਂਕ, ਕੁਛ ਬੈਂਕ ਤਾਂ ਇਹਦੇ ਵਿੱਚੋਂ ਕਾਫੀ ਬੰਦ ਹੋ ਚੁੱਕੇ ਨੇ ਅਤੇ ਉਹਨਾਂ ਦੇ ਚੈੱਕ ਦੇਖੋ, ਆਹ ਹਿੰਦੁਸਤਾਨ ਕਮਰਸ਼ੀਅਲ ਬੈਂਕ ਇਹ ਬੰਦ ਹੋ ਚੁੱਕਿਆ। ਇਹ ਬੈਂਕ ਆਫ ਜੈਪੁਰ ਇਹ ਵੀ ਬੰਦ ਹੋ ਚੁੱਕਿਆ ਜੀ। Bank of Jaipur and limited ਇਹ ਵੀ ਬੰਦ ਹੋ ਗਿਆ। ਬਰੇਲੀ ਕੋਆਪਰੇਟਿਵ ਬੈਂਕ ਇਹ ਵੀ ਬੰਦ ਹੋ ਗਿਆ। ਕਾਰਪੋਰੇਸ਼ਨ ਬੈਂਕ ਦਾ ਬਰੇਲੀ ਕਾਰਪੋਰੇਸ਼ਨ ਬੈਂਕ ਇਹ ਬੰਦ ਹੋ ਚੁੱਕੇ ਨੇ ਸਾਰੇ। People Bank of Northern India ਇਹ ਵੀ ਬੰਦ ਹੋ ਗਿਆ ਜੀ।
ਅੱਛਾ, ਤਾਂ ਮਤਲਬ ਜਿਹੜੀਆਂ ਚੀਜ਼ਾਂ ਮੁੜ ਕੇ ਦੇਖਣ ਨੂੰ ਨਹੀਂ ਮਿਲਣੀਆਂ ਤੁਹਾਡੇ ਕੋਲ ਹੈਗੀਆਂ ਨੇ।
ਸਾਰੇ ਬੰਦ ਹੋ ਚੁੱਕੇ ਆ ਜੀ। ਹਾਂ, ਆਏ ਹੈ ਰਾਜਵੀਰ ਜੀ, ਆਉਣ ਵਾਲੇ ਸਮੇਂ 'ਚ ਇਹ ਹੈ ਵੀ ਆਪਾਂ ਨੂੰ ਜਿਹੜੇ ਬੱਚੇ ਪੀੜ੍ਹੀ ਨੂੰ, ਨਵੀਂ ਤੁਹਾਡੇ ਵਾਲੀ ਜਿਹੜੀ ਗਾਹਾਂ ਪੀੜ੍ਹੀ ਆਊਗੀ, ਉਸ ਨੂੰ ਚੈੱਕ ਦੇਖਣ ਨੂੰ ਨਹੀਂ ਮਿਲਣਾ। ਉਹਨੂੰ ਆਪਾਂ ਕਿਹਾ ਕਰਾਂਗੇ ਚੈੱਕ ਹੁੰਦਾ ਸੀ, ਲੇਕਿਨ ਉਹਨੂੰ ਦਿਖਾ ਨਹੀਂ ਸਕਦੇ। ਜੇ ਆਪਾਂ ਸਾਂਭ ਲਾਂਗੇ ਕੁਛ ਤਾਂ ਉਹਨੂੰ ਦਿਖਾ ਸਕਦੇ ਹਾਂ, ਅਦਰਵਾਈਜ਼ ਆਪਾਂ ਨੂੰ ਸਿਰਫ ਕਹਿ ਕੇ ਹੀ ਦੱਸਾਂਗੇ ਵੀ ਚੈੱਕ ਹੁੰਦਾ ਸੀਗਾ, ਕਿਉਂਕਿ ਸਾਰਾ ਕੁਛ ਡਿਜੀਟਲਾਈਜੇਸ਼ਨ ਹੋ ਰਿਹਾ ਅਤੇ ਇਸ ਕਰਕੇ ਉਹ ਆ।
ਹਾਂਜੀ ਹਾਂਜੀ, ਸਹੀ ਹੈ। ਮੈਨੂੰ ਲੱਗਦਾ ਬੈਂਕਾਂ ਦੀਆਂ ਕਾਪੀਆਂ ਵੀ ਹੌਲੀ ਹੌਲੀ ਬੰਦ ਹੋ ਜਾਣਗੀਆਂ।
ਕਾਪੀਆਂ ਵੀ ਸੰਭਾਲ ਕੇ ਰੱਖਦਾ ਜੀ ਬੰਦਾ। ਹੁਣ ਜਿਵੇਂ ਸਾਡੇ ਵਰਗਾ ਕਲੈਕਟਰ ਹੈ ਕੋਈ, ਉਹ ਤਾਂ ਇਸ ਚੀਜ਼ ਨੂੰ ਜਦੋਂ ਆਪਾਂ ਸਿੱਟ ਦਿੰਦੇ ਹਾਂ, ਕਬਾੜੀਏ ਕੋਲ ਜਾ ਕੇ ਦੇਖਦੇ ਹਾਂ, ਤਾਂ ਉੱਥੋਂ ਕੁਛ ਆਈਟਮਾਂ ਇਹੋ ਜਿਹੀਆਂ ਮਿਲਦੀਆਂ ਵੀ ਜਿਹੜੀਆਂ ਆਪਾਂ ਨੂੰ ਆਉਣ ਵਾਲੇ ਸਮੇਂ 'ਚ ਮਿਲਣੀਆਂ ਹੀ ਨਹੀਂ ਗੀਆਂ।
ਹਾਂਜੀ, ਹਾਂ
ਆਹ ਦੇਖੋ, ਇਕੋਨੋਮਿਕ ਬੈਂਕ ਚੈੱਕ ਲਿਮਟਿਡ ਆ, ਇਹ ਬੈਂਕ ਬੰਦ ਹੋ ਚੁੱਕਿਆ।
ਠੀਕ ਹੈ। ਅੱਛਾ, ਇਹ ਅੰਕਲ ਫਿਰ ਲਈਆਂ ਕਿੱਥੋਂ, ਲੱਭੇ ਕਿੱਥੋਂ ਇਹ?
ਇਹ ਜਿਹੜੇ ਆਪਣੇ ਗਰੁੱਪ ਆ ਜੀ, ਉਸ ਯਾਰ ਦੋਸਤਾਂ ਤੋਂ ਜਿਵੇਂ ਆਪਣੇ ਕੋਲ ਜਿਹੜਾ ਕੋਈ ਚੀਜ਼ ਐਕਸਟਰਾ ਹੋਈ ਉਹਨੂੰ ਦੇਤੀ, ਉਹ ਤੋਂ ਕੋਲ ਐਕਸਟਰਾ ਹੋਈ ਉਹ ਤੋਂ ਲੈ ਲਈ।
ਅੱਛਾ, ਜੇ ਮੰਨ ਲਓ ਜਿਹੜੇ ਬੰਦੇ ਐਂਟੀਕ ਚੀਜ਼ਾਂ ਰੱਖਦੇ ਨੇ ਪੁਰਾਣੀਆਂ।
ਹਾਂ, ਉਹਨਾਂ 'ਚ ਐਕਸਚੇਂਜ ਹੋ ਜਾਂਦਾ ਕੁਛ, ਜਿਹੜੀ ਚੀਜ਼ ਨਹੀਂ ਮਿਲ ਐਕਸਚੇਂਜ ਕਰਨ ਵਾਲੀ ਤਾਂ ਉਹ ਮੁੱਲ ਵੀ ਲੈ ਲਈਦੀ ਆ।
ਠੀਕ ਹੈ। ਜਿਵੇਂ ਤੁਸੀਂ ਦੱਸ ਰਹੇ ਸੀ ਵੀ ਤੁਹਾਨੂੰ ਜਿਹੜੇ ਜਾਣਦੇ ਨੇ, ਪ੍ਰਕਾਸ਼ ਸਿੰਘ ਬਾਦਲ ਦੀ ਜਿਹੜੀ ਡੈਥ ਹੋਈ ਜਦੋਂ ਉਹਨਾਂ ਦੀ।
ਹਾਂ ਹਾਂ, ਮੈਂ ਅੱਜ ਹੀ ਮਤਲਬ ਪ੍ਰਕਾਸ਼ ਸਿੰਘ ਬਾਦਲ ਜੀ ਦੀ ਡੈਥ ਹੋਈ ਆ ਤਾਂ ਉਹਦੇ ਅਖਬਾਰ ਉਸ ਦਿਨ ਦੇ ਮੈਂ ਮਤਲਬ ਕੁਛ ਮੱਧ ਪ੍ਰਦੇਸ਼ 'ਚ, ਉੜੀਸਾ 'ਚ, ਬਾਕੀ ਬਾਕੀ ਸਟੇਟਾਂ 'ਚ ਜਿਹੜੇ ਮੇਰੇ ਦੋ ਮਿੱਤਰ ਨੇ, ਉਹਨਾਂ ਨੂੰ ਉਸ ਦਿਨ ਦੇ ਅਖਬਾਰ ਉਹ ਭੇਜੇ ਨਾ।
ਹਾਂਜੀ,
ਅੱਜ ਹੀ ਮੈਂ ਪੋਸਟ ਕਰਕੇ ਹਟਿਆ ਜੀ।
ਅੱਛਾ, ਅੱਜ ਹੀ ਮਤਲਬ ਯਾਰੀ ਦੋਸਤੀ ਵੀ ਇਹਨਾਂ ਨਾਲ ਹੀ ਪੈ ਗਈ ਇਹੋ ਜਿਹੇ ਬੰਦਿਆਂ ਨਾਲ, ਹੈਨਾ?
ਹਾਂਜੀ, ਅੱਜ ਹੀ ਪੋਸਟ ਕੀਤੇ ਆ ਜੀ। ਹਾਂਜੀ ਹਾਂਜੀ। ਹੁਣ ਹੋਰ ਜੀ ਜੇ ਜਾਂ ਕਹਿੰਦੇ ਵੀ ਆਪਣੀ ਆਦਤ ਹੋਊ, ਹੋਰ ਜੇ ਬੰਦੇ ਮਿਲ ਜਾਣਗੇ ਤਾਂ ਹੋਰ ਜੇ ਆਪਾਂ ਸ਼ੌਂਕ ਨੂੰ ਪੂਰਾ ਗਾਹਾਂ ਵੱਧਦਾ ਜੀ, ਇਹ ਚੀਜ਼ ਹੈ।
ਸਹੀ ਹੈ। ਮਤਲਬ 150 ਬੈਂਕਾਂ ਦੇ ਚੈੱਕ ਨੇ।
ਹਾਂਜੀ
ਤਾਂ ਜਿਵੇਂ ਮੈਂ ਪੁੱਛਾਂ ਕਿ ਮਤਲਬ ਇਹ ਸਮਾਨ ਤਾਂ ਇੱਕ ਵਾਰ ਮੈਂ ਕਹੂੰਗਾ ਧਰਮਿਆ ਦਿਖਾ ਦਿਓ ਸਾਰੇ, ਜਿਵੇਂ ਮੰਨ ਲਓ ਡੱਬੇ ਨੇ ਤੁਹਾਡੇ, ਸਾਰੇ ਡੱਬਿਆਂ ਦੇ ਵਿੱਚ ਕੋਈ ਨਾ ਕੋਈ ਜਿਹੜੀ ਚੀਜ਼ ਆ ਉਹ ਪਈ ਆ।
ਜੀ। ਹਾਂਜੀ ਹਾਂਜੀ ਹਾਂਜੀ। ਕੋਈ ਨਾ ਕੋਈ ਉਹ ਜਿਹੜੇ ਡੱਬੇ ਉੱਪਰ ਪਏ ਆ ਜੀ, ਉਹਨਾਂ ਦੇ ਵਿੱਚ ਨਾ ਅਖਬਾਰਾਂ ਦੀ ਕਟਿੰਗ ਕੋਈ ਸਪੈਸ਼ਲ, ਜਿਵੇਂ ਅਖਬਾਰ ਪੂਰਾ ਰੱਖਣਾ ਨਹੀਂ ਹੁੰਦਾ, ਜਿਵੇਂ ਇੱਕ ਟਾਈਟਲ ਰੱਖ ਲਿਆ, ਉਹਦੀ ਅਖਬਾਰ ਦੇ ਵਿੱਚ ਕੋਈ ਟਾਈਟਲ ਆ ਗਿਆ ਵੱਖਰੀ, ਕੋਈ ਡੈਥ ਹੋ ਗਈ ਜਾਂ ਕੋਈ ਖਾਸ ਘਟਨਾ ਹੋ ਗਈ, ਉਹਦੀ ਕਟਿੰਗ ਕਰਕੇ ਡੱਬਿਆਂ ਦੇ ਵਿੱਚ ਰੱਖ ਲੈਂਦੇ ਆ।
ਤਾਂ ਜੋ ਮਤਲਬ ਆਉਣ ਵਾਲੇ ਸਮੇਂ 'ਚ ਮਤਲਬ ਉਹਨੂੰ ਦੇਖ ਸਕੀਏ ਆਪਾਂ।
ਇਹ ਤਸਵੀਰ?
ਇਹ ਤਸਵੀਰ ਮੈਂ ਪਿੱਛੇ ਜਿਹੇ ਇੱਕ ਐਗਜੀਬਿਸ਼ਨ ਲਾਈ ਸੀ, ਉਹਦੇ 'ਚ ਮੈਨੂੰ ਉਹ ਕੀਤਾ ਸੀਗਾ, ਸਨਮਾਨਿਤ ਕੀਤਾ ਸੀਗਾ। ਇਹ ਆਪਣੇ ਉਹ ਹੁਣ SMO ਸਾਹਿਬ ਨੇ ਅਤੇ ਇਹ IL ਦੇ ਉਹ ਉਹਨਾਂ ਨੇ ਵੱਲੋਂ ਮੈਨੂੰ ਸਨਮਾਨਿਤ ਕੀਤਾ ਗਿਆ ਸੀ।
ਠੀਕ ਹੈ ਜੀ, ਠੀਕ। ਮਤਲਬ ਤੁਹਾਡੀਆਂ ਬਾਹਰ ਵੀ ਦੇਖੀਆਂ ਸੀ ਅਲਮਾਰੀਆਂ, ਸਾਰੀਆਂ ਭਰੀਆਂ ਪਈਆਂ ਨੇ ਨਿਊਜ਼ ਪੇਪਰਸ ਦੇ ਨਾਲ।
ਸਾਰਿਆਂ ਦੇ ਵਿੱਚ ਸਮਾਨ ਕੁਛ ਨਾ ਕੁਛ ਹੈਗਾ ਜੀ, ਜੇ ਤਾਂ ਜੋ ਮੈਂ ਹੌਲੀ ਹੌਲੀ ਜਿਵੇਂ ਆਹ ਲਿਮਕਾ ਬੁੱਕ ਦੀਆਂ ਰਿਕਾਰਡ ਦੀਆਂ, ਦੋਸਤਾਂ ਦੇ ਜਿਨ੍ਹਾਂ ਦੇ ਰਿਕਾਰਡ ਨੰਬਰ ਆਏ ਨੇ, ਉਹਨਾਂ ਦੇ ਮਤਲਬ ਰੱਖੇ ਆ ਆਪਦੇ ਕੋਲੇ, ਅਤੇ ਵੀ ਤਾਂ ਜੋ ਆਉਣ ਵਾਲੇ ਸਮੇਂ 'ਚ ਉਹਨਾਂ ਨੂੰ ਵੀ ਕੁਛ ਆਪਾਂ ਕਰ ਸਕੀਏ, ਦੇਖ ਸਕੀਏ।
ਅੱਛਾ, ਤਾਂ ਬੰਟੇ ਵੀ ਰੱਖੇ ਨੇ ਸਾਂਭ ਕੇ, ਹਨਾ?
ਹਾਂਜੀ, ਪੁਰਾਣੇ ਬੰਟੇ ਵੀ ਰੱਖੇ ਹੋਏ ਜੀ।
ਹਾਂ, ਹੁਣ ਤਾਂ ਮੈਂ ਕਹਿੰਦਾ ਬੱਚੇ ਖੇਡਦੇ ਹੀ
ਹੁਣ ਤਾਂ ਬੰਟੇ ਦੇਖਣ ਨੂੰ ਨਹੀਂ ਮਿਲਦੇ ਜੀ, ਇਸ ਕਰਕੇ।
ਹਾਂ ਜੀ,
ਅਤੇ ਆਹ ਬੋਟਲਾਂ ਰੱਖੀਆਂ ਜੀ ਕੁਛ।
ਬੋਟਲਸ ਰੱਖੀਆਂ ਹੋਈਆਂ।
ਹਾਂ, ਇਹ ਮੈਗਜ਼ੀਨਸ ਆ ਜਿਹੜੇ ਇਹ ਮੋਸਟਲੀ ਇਹਨਾਂ 'ਚੋਂ ਬੰਦ ਹੋ ਚੁੱਕੇ ਆ ਜੀ।
ਅੱਛਾ, ਉੱਪਰ ਸਾਰੇ
ਹਾਂ, ਇਹਨਾਂ ਨੂੰ ਪੋਲੀਥੀਨ ਦੇ ਵਿੱਚ ਤਾਂ ਕਰਕੇ ਰੱਖਿਆ ਤਾਂ ਜੋ ਇਹਨਾਂ ਨੂੰ ਮੋਇਸਚਰ ਨਾ ਆਵੇ ਅਤੇ ਖਰਾਬ ਨਾ ਹੋਣ, ਇਸ ਕਰਕੇ ਇਹਨਾਂ ਨੂੰ
ਹਾਂਜੀ। ਅੱਛਾ, ਮਤਲਬ ਮੈਨੂੰ ਐਂ ਲੱਗਦਾ ਵੀ ਤੁਸੀਂ ਆਪਣਾ ਖਿਆਲ ਘੱਟ ਰੱਖਦੇ ਹੋ, ਇਹਨਾਂ ਦਾ ਜ਼ਿਆਦਾ ਰੱਖਦੇ ਹੋ।
ਮੈਂ ਇਹਨਾਂ ਕਰਕੇ ਮੈਂ ਜਿਉਂਦਾ ਜੀ।
ਅੱਛਾ,
ਮੇਰੇ ਜਿਉਂਦਾ ਰਹਿਣ ਦਾ ਮਤਲਬ ਖੁਸ਼ ਰਹਿਣ ਦਾ ਇਹਦਾ ਕਾਰਨ ਇਹੀ ਹੈ ਕਿ ਮੈਂ ਇਹਨਾਂ ਨੂੰ ਦੇਖ ਕੇ ਜਦੋਂ ਵੀ ਕੁਝ ਮਾੜਾ ਮੋਟਾ ਉਹ ਹੁੰਦਾ, ਆਪਣੇ ਆਪ ਨੂੰ ਢਿੱਲਾ ਮੱਠਾ ਮੰਨਦਾ, ਤਾਂ ਮੈਂ ਇਸ ਨੂੰ ਇਹ ਦੇਖ ਲੈਂਦਾ ਤਾਂ ਵੀ ਮੈਂ ਇਹਨੂੰ ਦੇਖ ਕੇ ਖੁਸ਼ ਹੋ ਜਾਂਦਾ, ਮੈਨੂੰ ਕੋਈ ਬਿਮਾਰੀ ਦਾ ਮਹਿਸੂਸ ਨਹੀਂ ਹੁੰਦੀ।
ਹਾਂਜੀ। ਅੱਛਾ ਅੱਛਾ, ਮਤਲਬ ਜਿਹੜਾ ਕਹਿੰਦੇ ਨੇ ਵੀ ਇੱਕ ਐਨਰਜੀ ਮਿਲ ਜਾਂਦੀ ਹੈ, ਸ਼ੌਂਕ ਮੰਨ ਲਓ ਪੂਰਾ ਕਰਦੇ ਕਰਦੇ ਨੂੰ ਪਤਾ ਨਹੀਂ ਲੱਗਦਾ।
ਹਾਂਜੀ, ਐਨਰਜੀ ਮਿਲ ਜਾਂਦੀ ਹੈ, ਐਨਰਜੀ ਮਿਲ ਜਾਂਦੀ ਹੈ। ਲੋਕਾਂ ਨੂੰ ਕਿਸੇ ਦਵਾਈਆਂ ਤੋਂ ਮਿਲਦੀ ਹੈ, ਲੇਕਿਨ ਮੈਨੂੰ ਇਹਨਾਂ ਤੋਂ ਐਨਰਜੀ ਮਿਲਦੀ ਹੈ ਜੀ, ਤਾਂ ਜੋ ਮੈਂ ਆਉਣ ਵਾਲੇ ਸਮੇਂ 'ਚ ਵੀ ਆਪਦਾ ਸੰਭਾਲ ਸਕਾਂ ਇਹਨਾਂ ਨੂੰ।
ਅੱਛਾ,
ਤਾਂ ਹਾਂਜੀ
ਸਹੀ ਹੈ। ਮਤਲਬ ਇਹ ਅਲਮਾਰੀਆਂ ਨੇ ਜਿਹੜੀਆਂ ਆ, ਮੂਹਰੇ ਵੀ ਅਲਮਾਰੀਆਂ ਸਭ ਭਰੀਆਂ ਪਈਆਂ ਨੇ।
ਹਾਂਜੀ, ਸਾਰੀਆਂ ਅਖਬਾਰਾਂ ਦੀਆਂ ਵਿੱਚ ਕੁਛ ਕਿਸੇ ਹੋਰ ਆਈਟਮ ਹੈ ਜੀ, ਕਿਤਾਬਾਂ ਵੀ ਨੇ, ਅਤੇ ਬਾਕੀ ਜਿਵੇਂ ਰਿਕਾਰਡ ਪੁਰਾਣੇ ਨੇ ਉਹ ਵੀ ਹੈਗੇ ਮੇਰੇ ਕੋਲ, ਅਤੇ ਕੈਸਟਾਂ ਜਿਹੜੀਆਂ ਬੰਦ ਹੋ ਚੁੱਕੀਆਂ ਰਿਕਾਰਡ ਪਲੇਅਰ ਦੀਆਂ, ਉਹ ਵੀ ਰੱਖੀਆਂ ਵੀਆਂ ਜੀ।
ਹਾਂਜੀ, ਉਹ ਵੀ ਰੱਖੀਆਂ ਹੋਈਆਂ। ਮੈਨੂੰ ਐਂ ਲੱਗਦਾ ਵੀ ਲਾਇਬ੍ਰੇਰੀਆਂ ਦੇ ਵਿੱਚ ਨਹੀਂ ਇੰਨੇ ਸਾਂਭ ਕੇ ਰੱਖੇ ਹੋਣੇ ਅਖਬਾਰ ਜਿੰਨੇ ਤੁਹਾਡੇ ਕੋਲ ਹੈਗੇ।
ਹਾਂ, ਨਹੀਂ ਜੀ, ਠੀਕ ਆ, ਲਾਇਬ੍ਰੇਰੀਆਂ ਦੇ ਵਿੱਚ ਖਤਮ ਹੀ ਹੋ ਗਈਆਂ ਜੀ ਮੋਸਟਲੀ ਲਾਇਬ੍ਰੇਰੀ, ਲੇਕਿਨ ਹੁਣ ਗੌਰਮੈਂਟ ਦਾ ਥੋੜ੍ਹਾ ਜਿਹਾ ਰੁਝਾਨ ਬਣਿਆ ਕਿ ਲਾਇਬ੍ਰੇਰੀਆਂ ਨੂੰ ਥੋੜ੍ਹਾ ਜਿਹਾ ਇੰਪਰੂਵ ਕੀਤਾ ਜਾਵੇ। ਤਾਂ ਆਉਣ ਵਾਲੇ ਸਮੇਂ 'ਚ ਅਸੀਂ ਤਾਂ ਇਹੀ ਕਹਾਂਗੇ ਵੀ ਬੱਚਿਆਂ ਲਈ ਕੁਛ ਨਾ ਕੁਛ ਇਹੋ ਜਿਹੀ ਚੀਜ਼ ਬਣ, ਲਾਇਬ੍ਰੇਰੀਆਂ ਬਣਨ ਜਾਂ ਮਿਊਜ਼ੀਅਮ ਬਣਨ, ਜਿਹਤੋਂ ਕਿ ਪੁਰਾਣੀ ਪੀੜ੍ਹੀ ਦੇ ਬਾਰੇ ਉਹਨਾਂ ਨੂੰ ਨੌਲੇਜ ਮਿਲ ਸਕੇ ਜੀ।
ਤਾਂ ਇਹ ਵੀ ਓਜਸ ਦੇ ਹੱਥ ਦੇ ਵਿੱਚ ਸੀ, ਇਹ ਵੀ ਦਿਖਾ ਦਿਓ ਹਨਾ ਜ਼ਰੂਰ।
ਹਾਂਜੀ ਹਾਂਜੀ, ਇਹ ਭਗਵਤ ਗੀਤਾ ਜੀ, 727 ਪੇਜ ਦੀ ਹੈ, ਸਭ ਤੋਂ ਛੋਟੀ ਗੀਤਾ ਜਿਹਨੂੰ ਆਪਾਂ ਕਹਿ ਸਕਦੇ ਹਾਂ।
ਹਾਂਜੀ,
ਅਤੇ ਇਹ ਬਾਈਬਲ ਆ ਜੀ, ਸਭ ਤੋਂ ਛੋਟੀ।
ਠੀਕ ਹੈ। ਇਹ ਕਿੱਥੋਂ ਮਿਲੇ ਅੰਕਲ ਤੁਹਾਨੂੰ ਫਿਰ?
ਇਹ ਵੀ ਦੋਸਤ ਨੇ ਗਿਫਟ ਕੀਤਾ ਜੀ।
ਅੱਛਾ,
ਹਾਂਜੀ, ਇੱਕ ਦੂਜੇ ਨੂੰ ਕੁਛ ਨਾ ਕੁਛ ਦਿੰਦੇ ਲੈਂਦੇ ਰਹਿੰਦੇ ਆ ਜੀ, ਇਸ ਨਾਲ ਫਿਰ ਥੋੜ੍ਹਾ ਜਿਹਾ ਰੂਟੀਨ ਵੱਧਦਾ ਰਹਿੰਦਾ, ਜਿਹੜੀ ਕਲੈਕਸ਼ਨ ਆ ਉਹ ਕੁਛ ਨਾ ਕੁਛ ਵਾਧਾ ਹੁੰਦਾ ਰਹਿੰਦਾ। ਜਿਹੜੀ ਆਪਣੇ ਕੋਲ ਮੰਨ ਲਓ ਦੋ ਚੀਜ਼ਾਂ ਆ ਗਈਆਂ ਤਾਂ ਦੋ ਰੱਖ ਕੇ ਆਪਾਂ ਕੀ ਕਰਨੇ, ਇੱਕ ਕਿਸੇ ਦੋਸਤ ਨੂੰ ਦੇ ਦਿੱਤੀ, ਉਹਦੇ ਕੋਲ ਉਹ ਵਾਧਾ ਹੋ ਜਾਂਦਾ ਅਤੇ ਕਿਸੇ ਤੋਂ ਲੈ ਲਈ।
ਕਿਸੇ ਨੂੰ ਦੇਤੀ ਚੀਜ਼, ਕਿਸੇ ਤੋਂ ਲੈ ਲਈ।
ਹਾਂਜੀ,
ਠੀਕ ਹੈ ਜੀ,
ਇਹ ਛੱਲੇ ਰੱਖੇ ਹੋਏ ਆ ਜੀ ਵੱਖਰੇ ਵੱਖਰੇ ਡਿਜ਼ਾਈਨ ਦੇ, ਧਾਰਮਿਕ ਛੱਲੇ ਵੀ ਆ, ਬੱਚਿਆਂ ਵਾਲੇ ਵੀ ਆ। ਇਹ ਡਰਮ ਆ ਜੀ, ਇਹ ਚੱਲਦਾ, ਲੇਕਿਨ ਹੁਣ ਇਹਦੇ ਸੈਲੋ ਕਰ ਰੱਖੇ ਆ, ਕੱਢ ਰੱਖੇ ਆ।
ਠੀਕ ਹੈ ਜੀ। ਸੈਲੋ ਇੱਕ ਆਹ ਤੁਸੀਂ ਦਿਖਾਇਆ ਸੀ।
ਇੱਕ ਇਹ ਹੈ ਜੀ, ਇਹ ਉਹ ਹੈ ਜੀ ਆਪਣਾ ਬਿੱਛੂ।
ਇਹ ਲੱਤਾਂ ਤਾਂ ਇਹਦੀਆਂ ਐਂ ਲੱਗਦੀਆਂ ਜਿਵੇਂ ਚੱਲ।
ਬਿੱਛੂ ਹੈ ਜੀ, ਬਿੱਛੂ ਚੱਲਦਾ ਦਿਖਾਇਆ।
ਠੀਕ ਹੈ ਜੀ।
ਠੀਕ। ਅਤੇ ਆਹ ਹਾਥੀ ਹੈ ਜੀ,
ਇਹ ਹਾਥੀ ਹੋ ਗਿਆ।
ਆਹ ਬੱਚਾ ਰੁੜਦਾ, ਇਹ ਕੰਪਾਸ ਹੈ ਜੀ।
ਇਹ ਕਿੰਨਾ ਪੁਰਾਣਾ? ਇਹ ਵੀ ਕਾਫੀ ਪੁਰਾਣਾ।
ਇਹ ਵੀ ਹੈ ਜੀ 20-25 ਸਾਲ ਪੁਰਾਣਾ ਹੈ, ਇਹ ਜ਼ਿਆਦਾ ਪੁਰਾਣਾ ਨਹੀਂ ਗਾ, 20-25 ਸਾਲ ਪੁਰਾਣਾ ਹੀ ਹੈ ਇਹ ਤਾਂ।
ਹੂੰ ਹੂੰ। ਠੀਕ ਹੈ।
ਹਾਂਜੀ, ਬਾਕੀ ਹੌਲੀ ਹੌਲੀ ਕੁਛ ਬੜ੍ਹੋਤਰੀ ਹੋਈ ਜਾਂਦੀ ਹੈ ਜੀ। ਆਪ ਉਮੀਦ ਹੈ ਵੀ ਆਉਂਦੇ ਸਮੇਂ 'ਚ ਇਹਦੋਂ ਹੋਰ ਵਧੂਗਾ ਅਤੇ ਬਾਕੀ ਤੁਹਾਡੇ ਸਹਿਯੋਗ ਨਾਲ ਕੁਛ ਨਾ ਕੁਛ ਚੱਲੀ ਜਾਂਦਾ ਜੀ। ਇਹੀ ਮੇਰੀ ਜ਼ਿੰਦਗੀ ਦਾ ਇੱਕ ਅਹਿਮ ਦਾ।
ਜਿਵੇਂ ਤੁਸੀਂ ਦੱਸਿਆ ਸੀ ਕਹਿੰਦੇ ਵੀ ਇਹ ਤੁਹਾਡਾ ਪੀਏ ਆ, ਪੋਤਾ ਤੁਹਾਡਾ ਓਜਸ।
ਹਾਂਜੀ, ਹਾਂਜੀ, ਇਹ ਮੇਰਾ
ਹੁਣ ਓਜਸ, ਦਾਦਾ ਜੀ ਨਾਲ ਕਰਾਉਂਦੇ ਹੋ ਫਿਰ ਕੰਮ, ਸੰਭਾਲ ਕੇ ਰੱਖਦੇ ਹੋ ਚੀਜ਼ਾਂ?
ਹਾਂ।
ਤੁਹਾਨੂੰ ਵੀ ਹੈਗਾ ਸ਼ੌਂਕ ਵੀ ਸਾਂਭ ਕੇ ਰੱਖੋਗੇ ਦਾਦਾ ਜੀ ਦੀਆਂ ਚੀਜ਼ਾਂ ਨੇ ਜਿਹੜੀਆਂ ਸਾਰੀਆਂ?
ਹਾਂ।
ਕਿਵੇਂ ਦਾ ਲੱਗਦਾ ਹੁੰਦਾ ਜਦ ਤੁਹਾਡੇ ਘਰੇ ਆਉਂਦੇ ਨੇ ਨਿਊਜ਼ਪੇਪਰਾਂ ਵਾਲੇ ਜਾਂ ਦਾਦਾ ਜੀ ਦੀ ਇੰਟਰਵਿਊ ਕਰਦੇ ਨੇ ਲੋਕ ਆ ਕੇ, ਜਿਵੇਂ ਅਸੀਂ ਆਏ ਹਾਂ?
ਵਧੀਆ ਲੱਗਦਾ।
ਵਧੀਆ। ਕਿਹੜੀ ਕਲਾਸ 'ਚ ਪੜ੍ਹਦੇ ਹੋ?
ਫੋਰਥ।
ਫੋਰਥ 'ਚ ਪੜ੍ਹਦੇ ਹੋ। ਮਤਲਬ ਆ ਕੇ ਫਿਰ ਦਾਦਾ ਜੀ ਕਹਿੰਦੇ ਮੇਰੇ ਨਾਲ ਕੰਮ ਕਰਾਉਂਦਾ ਹੁੰਦਾ ਸਾਰਾ ਇਹ?
ਹਾਂ।
ਸਾਂਭ ਕੇ ਰੱਖਦੇ ਹੋ ਫਿਰ ਸਾਰੀਆਂ ਚੀਜ਼ਾਂ?
ਹਾਂ।
ਹੂੰ ਹੂੰ ਹੂੰ। ਠੀਕ ਹੈ ਜੀ। ਮਤਲਬ ਨਾਲ ਕਰਾਉਂਦਾ ਹੈ?
ਹਾਂਜੀ, ਮੇਰੇ ਨਾਲ ਹੈਲਪ ਕਰਾਉਂਦਾ ਜੀ। ਕੋਈ ਚੀਜ਼ ਸਾਂਭ ਸੰਭਾਈ ਹੈ ਵੱਧ ਤੋਂ ਵੱਧ, ਇਹਨੂੰ ਮੈਂ ਦੇ ਵੀ ਦਿੰਦਾ ਵੀ ਤੂੰ ਇਹਨੂੰ ਚੀਜ਼ ਨੂੰ ਸਾਂਭ ਲੈ, ਕਿਉਂਕਿ ਕਈ ਵਾਰ ਮੇਰੇ ਕੋਲ ਟਾਈਮ ਨਹੀਂ ਹੁੰਦਾ, ਤਾਂ ਇਹੀ ਚੀਜ਼ ਨੂੰ ਸਾਂਭ ਕੇ ਰੱਖਦਾ।
ਹਾਂਜੀ। ਹੂੰ ਹੂੰ ਹੂੰ। ਹੂੰ ਹੂੰ ਹੂੰ।
ਅਤੇ ਮੈਂ ਆਉਣ ਵਾਲੇ ਸਮੇਂ 'ਚ ਇਹੀ ਕਹਿੰਦਾ ਵੀ ਜੇ ਮਤਲਬ ਮੇਰੀ ਜਿਹੜੀ ਵਿਰਾਸਤ ਦੇ ਤੌਰ 'ਤੇ ਰੱਖੀਆਂ, ਜੇ ਗੌਰਮੈਂਟ ਕੋਈ ਮਿਊਜ਼ੀਅਮ ਬਣਾਉਂਦੀ ਆ ਤਾਂ ਮੈਂ ਨਿਊਜ਼ਪੇਪਰ ਵਗੈਰਾ ਜਾਂ ਦੂਜੀਆਂ ਚੀਜ਼ਾਂ ਉਹਨੂੰ ਡੋਨੇਟ ਕਰਨ ਨੂੰ ਤਿਆਰ ਹਾਂ, ਤਾਂ ਜੋ ਆਉਣ ਵਾਲੀ ਪੀੜ੍ਹੀ ਨੂੰ ਆਪਾਂ ਕੁਛ ਨਾ ਕੁਛ ਦਿਖਾ ਸਕੀਏ।
ਹਾਂਜੀ। ਹੂੰ ਹੂੰ। ਹਾਂਜੀ। ਹਾਂਜੀ। ਹੂੰ। ਤਾਂ ਕੀ ਕਹੋਗੇ ਮੰਨ ਲਓ ਲੋਕਾਂ ਨੂੰ, ਜਿਵੇਂ ਤੁਸੀਂ ਪਹਿਲਾਂ ਵੀ ਗੱਲ ਦੱਸੀ ਸੀ ਵੀ ਦਾਦਾ ਜੀ ਨੇ ਕਿਸੇ ਦਿਨ ਰੱਖੀ ਹੋਈ ਸੀ ਚੀਜ਼ ਸਾਂਭ ਕੇ, ਪੋਤਿਆਂ ਨੇ ਮੰਨ ਲਓ ਉੱਦਾਂ ਹੀ ਚੁਕਾਤੀ।
ਮੈਂ ਕਹਿੰਦਾ ਵੀ ਜੇ ਆਉਣ ਵਾਲੀ ਪੀੜ੍ਹੀ ਇਸ ਨੂੰ ਵਿਰਾਸਤ ਨੂੰ ਸਮਝੇ, ਇਕੱਲੇ ਦੇਖਣ ਦੀ ਬਜਾਏ ਇਹਦੀ ਕੀਮਤ ਵੀ ਸਮਝੇ, ਅਤੇ ਆਉਣ ਵਾਲੇ ਸਮੇਂ 'ਚ ਉਹਦੀ ਕੀਮਤ ਬਣੇਗੀ।
ਹੂੰ ਹੂੰ। ਹੂੰ। ਹੂੰ।
ਅਦਰਵਾਈਜ਼ ਇਹ ਐਂ ਵੀ ਇੱਕ ਕਬਾੜ ਦੇ ਤੌਰ 'ਤੇ ਸਮਝੀਏ ਤਾਂ ਕੋਈ ਫਾਇਦਾ ਨਹੀਂ।
ਹੂੰ।
ਇਸ ਨੂੰ ਮਿਊਜ਼ੀਅਮਾਂ 'ਚ ਰੱਖੀਏ, ਬੱਚਿਆਂ ਨੂੰ ਦਿਖਾਇਆ ਜਾਵੇ, ਤਾਂ ਉਹਦੀ ਅਹਿਮੀਅਤ ਆਟੋਮੈਟਿਕਲੀ ਵਧੂ, ਤਾਂ ਇਹਦੀ ਕੀਮਤ ਵੀ ਬਣੇਗੀ।
ਹੂੰ ਹੂੰ।
ਅਦਰਵਾਈਜ਼ ਜਿਵੇਂ ਅਖਬਾਰ ਆ, ਜਿਵੇਂ ਸਵੇਰੇ ਆਪਣੇ ਘਰ ਆਉਂਦਾ, ਮੈਂ ਕਹਿੰਦਾ 90% ਲੋਕ ਉਹਨੂੰ ਅਖਬਾਰ ਨੂੰ ਖੋਲ੍ਹ ਕੇ ਵੀ ਨਹੀਂ ਦੇਖਦੇ, ਠੀਕ ਹੈ।
ਹੂੰ ਹੂੰ। ਹਾਂਜੀ।
ਅਤੇ ਜੇ ਸ਼ਾਮ ਨੂੰ ਉਹਨੂੰ ਅਖਬਾਰ ਨੂੰ ਭਾਲਣਾ ਚਾਹੀਏ ਵੀ ਆਪਾਂ ਕਿਸੇ ਚੀਜ਼ ਦੀ ਜ਼ਰੂਰਤ ਆ, ਤਾਂ ਆਪਾਂ ਨੂੰ ਘਰਾਂ 'ਚ ਅਖਬਾਰ ਨਹੀਂ ਮਿਲਦਾ, ਆਪਾਂ ਗੁਆਂਢੀਆਂ ਦੇ ਘਰੇ ਅਖਬਾਰ ਲੈਣ ਜਾਂਦੇ ਹਾਂ। ਅਤੇ ਮੈਂ ਕਹਿੰਦਾ ਵੀ ਉਸ ਨੂੰ ਉਹ ਸਮਝੋ, ਉਹ ਰੱਦੀ ਨਹੀਂ ਗੀ, ਉਹ ਤੁਹਾਡੀ ਵਿਰਾਸਤ ਆ। ਜਿਹੜੀ ਚੀਜ਼ ਤੁਸੀਂ ਅੱਜ ਟੈਲੀਵਿਜ਼ਨ 'ਤੇ ਦੇਖਦੇ ਹੋ, ਉਹ ਤੁਸੀਂ ਅੱਜ ਦੇਖ ਲਈ, ਲੇਕਿਨ ਜੇ ਤੁਸੀਂ ਉਹਨੂੰ ਸਬੂਤ ਦੇ ਤੌਰ 'ਤੇ ਦੇਖੋਗੇ ਤਾਂ ਉਹ ਨਿਊਜ਼ਪੇਪਰ ਆ ਕਿ ਜੇ ਸਬੂਤ ਹੈ, ਇਸ ਨੂੰ ਨਿਊਜ਼ਪੇਪਰ ਨੂੰ ਕੋਰਟ ਵੀ ਇਸ ਨੂੰ ਸਬੂਤ ਦੇ ਤੌਰ 'ਤੇ ਮੰਨਦੀ ਹੈ, ਅੱਜ ਵੀ ਮੰਨਦੀ ਹੈ ਅਤੇ ਆਉਣ ਵਾਲੇ ਸਮੇਂ 'ਚ ਵੀ ਮੰਨੂਗੀ, ਕਿਉਂਕਿ ਇਸ ਨੂੰ ਆਪਾਂ ਗਲਤ ਨਹੀਂ ਕਰ ਸਕਦੇ, ਲਿਖੀ ਚੀਜ਼ ਨੂੰ ਆਪਾਂ ਮਿਟਾ ਨਹੀਂ ਸਕਦੇ।
ਹਾਂਜੀ। ਉਹ ਨਿਊਜ਼ ਪੇਪਰ। ਹਾਂਜੀ।
ਵਰਬਲੀ ਆਪਾਂ ਗੱਲ ਕਰਦੇ ਹਾਂ, ਉਹਨੂੰ ਹੇਰ ਫੇਰ ਕਰਕੇ ਘਟਾ ਵਧਾ ਸਕਦੇ ਹਾਂ ਵੀ ਫਲਾਨਾ ਬੰਦਾ ਐਂ ਸੀ ਜੀ, ਐਂ ਆ, ਲੇਕਿਨ ਜਿਹੜੀ ਚੀਜ਼ ਲਿਖੀ ਗਈ ਉਸ ਨੂੰ ਆਪਾਂ ਮਿਟਾ ਨਹੀਂ ਸਕਦੇ। ਮੈਂ ਇਹ ਕਹਿੰਦਾ ਵੀ ਆਉਣ ਵਾਲੀ ਪੀੜ੍ਹੀ ਆ ਜਿਹੜੀ ਇਸ ਵੱਲ ਧਿਆਨ ਦੇਵੇ ਅਤੇ ਇਸ ਨੂੰ ਕੋਸ਼ਿਸ਼ ਕਰੇ ਵੀ ਹਰ ਕੋਈ ਨਾ ਕੋਈ ਸ਼ੌਂਕ ਜ਼ਰੂਰ ਰੱਖੇ, ਜਿਹਦੇ ਨਾਲ ਕਿ ਉਹਨੂੰ ਮਤਲਬ ਇੱਕ ਦੂਜੇ ਨਾਲ ਜੁੜਨ ਦਾ ਵੀ ਮੌਕਾ ਮਿਲਦਾ ਅਤੇ ਸਮਾਜ ਦੇ ਵਿੱਚ ਕੁਛ ਦੇਣ ਦੀ ਵੀ ਪ੍ਰਤੀ ਬਣਦੀ ਹੈ।
ਤਾਂ ਪਰਿਵਾਰ, ਜਿਵੇਂ ਮੈਂ ਕਈ ਬੰਦਿਆਂ ਨੂੰ ਮਿਲਦੇ ਆ, ਉਹ ਕਹਿੰਦੇ ਪਰਿਵਾਰ ਕਈ ਵਾਰ ਪਹਿਲਾਂ ਪਹਿਲਾਂ ਕਹਿੰਦਾ ਹੁੰਦਾ ਵੀ ਕੀ ਕਬਾੜ ਇਕੱਠਾ ਕਰੀ ਜਾਂਦੇ ਹੋ, ਤੁਹਾਡੇ ਹੈ ਹੋਇਆ ਕੁਛ?
ਜੀ ਜੀ ਜੀ। ਇੱਦਾਂ ਜੀ, ਪਹਿਲਾਂ ਪਹਿਲਾਂ ਜਦੋਂ ਆਪਾਂ ਅਖਬਾਰ ਰੱਖਦੇ ਹਾਂ ਤਾਂ ਘਰ 'ਚ ਇਹੀ ਹੁੰਦਾ ਵੀ ਇਹ ਸਮਾਨ ਤੁਸੀਂ ਲੈ ਆਏ, ਕਬਾੜ ਆ। ਲੇਕਿਨ ਪਹਿਲਾਂ ਜਦੋਂ ਹੁਣ ਲੋਕਾਂ 'ਚ ਦੇਖਦੇ ਹਾਂ, ਅਖਬਾਰ 'ਚ ਖਬਰ ਆਉਂਦੀ ਆ ਜਾਂ ਕੋਈ ਦੇਖਣ ਆਉਂਦਾ, ਤਾਂ ਘਰਦਿਆਂ ਨੂੰ ਬਹੁਤ ਖੁਸ਼ੀ ਹੁੰਦੀ ਹੈ ਵੀ ਚਲੋ ਕਿਸੇ ਚੀਜ਼ ਦੀ ਕੀਮਤ ਤਾਂ ਪਈ, ਇਹਨਾਂ ਨੇ ਜਿੰਨੀ ਮਿਹਨਤ ਕੀਤੀ ਆ ਉਹ ਰੰਗਤ ਲਿਆਈ। ਅਤੇ ਇਸ ਕਰਕੇ ਹੁਣ ਪਰਿਵਾਰ ਦਾ ਸਹਿਯੋਗ ਮੈਨੂੰ ਪਹਿਲਾਂ ਤੋਂ ਹੀ ਹੈ। ਅਤੇ ਇਹ ਮਤਲਬ ਐਂ ਹੈ ਵੀ ਗੁਰੇਜ਼ ਤਾਂ ਕਰਦੇ ਸੀ, ਥੋੜ੍ਹਾ ਰੋਕਦੇ ਸੀ, ਲੇਕਿਨ ਕਿਤੇ ਇਹ ਨਹੀਂ ਕਿਹਾ ਵੀ ਬਿਲਕੁਲ ਹੀ ਬੰਦ ਕਰ ਦਿਓ, ਕਿਉਂਕਿ ਐਂ ਵੀ ਹਰ ਚੀਜ਼ ਹਰ ਪਰਿਵਾਰ ਦੇ ਵਿੱਚ ਇਹੀ ਹੁੰਦਾ ਕਿ ਜਿਹਨੂੰ ਚੀਜ਼ 'ਚ ਸ਼ੌਂਕ ਨਹੀਂ ਤਾਂ ਉਹ ਇਹ ਕਹਿੰਦਾ ਵੀ ਇਹ ਚੀਜ਼ ਉਹਦੇ ਲਈ ਤਾਂ ਇੱਕ ਕਬਾੜ ਆ, ਲੇਕਿਨ ਜਿਹੜੀ ਚੀਜ਼ ਉਹਨੂੰ ਸ਼ੌਂਕ ਆ ਉਹਦੇ ਲਈ ਉਹ ਸ਼ੌਂਕ ਆ।
ਅੱਛਾ,
ਜੀ।
ਤਾਂ ਸਮਾਂ ਦੇਣ ਲਈ ਧੰਨਵਾਦ।
ਬਹੁਤ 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 ਜੀ ਤੁਹਾਡਾ, ਤੁਸੀਂ ਮੈਨੂੰ ਇੰਨਾ ਮਾਣ ਬਖਸ਼ਿਆ, ਧੰਨਵਾਦ।
ਤਾਂ ਇਹ ਸੀ ਹਰਬੰਸ ਲਾਲ ਗਰਗ ਜੀ, ਜਿਨ੍ਹਾਂ ਨੇ 65 ਭਾਸ਼ਾਵਾਂ ਦੇ ਵਿੱਚ ਜਿਹੜੇ ਅਖਬਾਰ ਨੇ ਉਹ ਰੱਖੇ ਹੋਏ ਨੇ। 30 ਭਾਸ਼ਾਵਾਂ ਦੇ ਵਿੱਚ ਇੰਡੀਆ ਦੇ ਅਖਬਾਰ ਨੇ ਤੇ 35 ਭਾਸ਼ਾਵਾਂ ਨੇ ਜਿਹੜੀਆਂ ਇੰਡੀਆ ਤੋਂ ਬਾਹਰ ਦੀਆਂ ਨੇ, ਤੇ ਮੈਗਜ਼ੀਨ ਵੀ ਰੱਖੇ ਹੋਏ ਨੇ। ਹੋਰ ਚੀਜ਼ਾਂ ਜਿਹੜੀਆਂ ਤੁਸੀਂ ਦੇਖੀਆਂ, ਲੋੜ ਹੈ ਕਿਤੇ ਨਾ ਕਿਤੇ ਜਿਹੜੀਆਂ ਸਾਡੀਆਂ ਪੁਰਾਣੀਆਂ ਚੀਜ਼ਾਂ ਨੇ ਸਾਡੇ ਬਜ਼ੁਰਗ ਸਾਂਭ ਕੇ ਰੱਖਦੇ ਨੇ, ਅਸੀਂ ਵੀ ਆਦਤਾਂ ਪਾਈਏ, ਸਾਂਭ ਕੇ ਰੱਖੀਏ, ਕਿਉਂਕਿ ਕਹਿੰਦੇ ਇਹ ਚੀਜ਼ਾਂ ਆਉਣ ਵਾਲੇ ਸਮੇਂ ਦੇ ਵਿੱਚ ਨਹੀਂ ਦਿਖਣੀਆਂ। ਜਿਵੇਂ ਅਸੀਂ ਵੀ ਇੱਥੇ ਪਹਿਲੀ ਵਾਰ ਕੁਝ ਚੀਜ਼ਾਂ ਦੇਖੀਆਂ ਨੇ, ਤਾਂ ਲੋੜ ਹੈ ਕਿਤੇ ਨਾ ਕਿਤੇ ਅਸੀਂ ਜਿਹੜੀਆਂ ਸਾਡੇ ਬਜ਼ੁਰਗਾਂ ਦੀਆਂ ਚੀਜ਼ਾਂ ਨੇ ਜਾਂ ਸਾਡੀਆਂ ਪੁਰਾਣੀਆਂ ਚੀਜ਼ਾਂ ਨੇ, ਵਿਰਾਸਤੀ ਚੀਜ਼ਾਂ ਨੇ, ਉਹਨਾਂ ਨੂੰ ਸੰਭਾਲਣ ਦੀ ਆਦਤ ਪਾਈਏ। ਕੈਮਰਾ ਪਰਸਨ ਵਤਨ ਦੇ ਨਾਲ ਮੈਂ ਰਾਜਵੀਰ ਸਿੰਘ, pro Punjab TV, Sangrur.